Radio Punjab Today ਦੇ ਪ੍ਰੋਗਰਾਮ shmadan ਦੇ ਵਿੱਚ ਤੁਸੀਂ ਇਸ ਵਕਤ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਜੁੜੇ ਹੋਏ ਹੋ। ਅੱਜ ਤਰੀਕ ਹੈ 30 ਜਨਵਰੀ, ਦਿਨ ਮੰਗਲਵਾਰ, ਤੇ ਤੁਸੀਂ Radio Punjab Today ਦਾ ਪ੍ਰੋਗਰਾਮ shmadan ਸੁਣ ਰਹੇ ਹੋ। ਇਹ ਪ੍ਰੋਗਰਾਮ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਲਾਈਵ ਪ੍ਰਸਾਰਿਤ ਕੀਤਾ ਜਾਂਦਾ। ਇਸ ਪ੍ਰੋਗਰਾਮ ਦੇ ਵਿੱਚ ਅਸੀਂ Punjab ਭਰ ਦੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਇਸ ਤੋਂ ਇਲਾਵਾ ਦੇਸ਼ ਵਿਦੇਸ਼ ਦੇ ਵਿੱਚ Punjab ਨੂੰ ਪ੍ਰਭਾਵਿਤ ਕਰਦੀਆਂ ਖਬਰਾਂ ਦੇ ਉੱਤੇ ਵੀ ਚਰਚਾ ਕਰਦੇ ਹਾਂ। ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪੁੱਜਦਾ ਕੀਤਾ ਜੀ ਅਮਰੀਕਾ ਦੀ ਮਸ਼ਹੂਰ ਲਾ ਫਰਮ ਗੈਲ ਐਂਡ ਗੈਲ ਵੱਲੋਂ, ਜਿਨ੍ਹਾਂ ਦੇ ਸੀਨੀਅਰ ਅਟਾਰਨੀ ਐਮੀ ਗੈਲ ਹੋਰੀ 1987 ਤੋਂ ਲਗਾਤਾਰ ਅਸਾਈਲਮ ਦੇ ਕੇਸਿਸ ਲੜ ਰਹੇ ਨੇ, ਮਾਹਿਰ ਨੇ ਤੇ ਹਜ਼ਾਰਾਂ ਲੋੜਵੰਦਾਂ ਨੂੰ ਪੱਕਾ ਕਰਵਾ ਚੁੱਕੇ ਨੇ। ਨਿਊਯਾਰਕ ਦੇ ਵਿੱਚ ਇਹਨਾਂ ਦਾ ਹੈੱਡ ਆਫਿਸ ਹੈ। ਕੇਸ ਸਾਰੇ ਅਮਰੀਕਾ 'ਚ ਲੜਦੇ ਨੇ। 212 619 2859 ਦੇ ਉੱਤੇ ਅਪਾਇੰਟਮੈਂਟ ਬਣਾ ਸਕਦੇ ਹੋ ਜਾਂ ਫਿਰ ਇਹਨਾਂ ਦੇ ਇਮੀਗ੍ਰੇਸ਼ਨ ਕੰਸਲਟੈਂਟ ਰਾਜਵੀਰ ਸਿੰਘ ਹੋਰਾਂ ਦੇ ਨਾਲ WhatsApp ਕਰੋ 7186121188 ਦੇ ਉੱਤੇ। ਇਸ ਤੋਂ ਇਲਾਵਾ ਕਿ ਆਊਟਸਾਈਡ ਅਮਰੀਕਾ ਕਿਤੇ ਵੀ ਤੁਹਾਡਾ 3 ਸਾਲ ਤੋਂ ਵੱਧ ਪੁਰਾਣਾ ਬਿਜ਼ਨਸ ਹੈ ਤੇ ਅਮਰੀਕਾ ਦੇ ਵਿੱਚ ਪਰਿਵਾਰ ਸਮੇਤ ਸੈਟਲ ਹੋਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਰਾਜਵੀਰ ਸਿੰਘ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਹਰ ਤਰ੍ਹਾਂ ਦੀ ਕੰਸਟਰਕਸ਼ਨ ਦੇ ਲਈ ਮੰਨਿਆ ਪਰਮੰਨਿਆ ਨਾਂ ਗੁਰਿੰਦਰ ਗਰੇਵਾਲ, 206 941 54 54 ਦੇ ਉੱਤੇ ਕਾਲ ਕਰੋ। ਨਵਾਂ ਬਿਜ਼ਨਸ ਰਜਿਸਟਰਡ ਕਰਾਉਣਾ, ਐਗਜ਼ਿਸਟਿੰਗ ਦੇ ਲਈ ਤੁਹਾਨੂੰ ਹਿਸਾਬ ਕਿਤਾਬ, ਟੈਕਸਿਸ ਦੇ ਲਈ ਜਾਂ ਅਕਾਊਂਟਸ ਦੇ ਲਈ ਕਿਸੇ ਤਰ੍ਹਾਂ ਦੀ ਵੀ ਹੈਲਪ ਚਾਹੀਦੀ ਹੈ ਤਾਂ ਐਕੂਰੇਟ ਅਕਾਊਂਟਸ ਐਂਡ ਟੈਕਸਿਸ ਵਾਲੇ ਮਹਿੰਦਰ ਸਿੰਘ ਸੋਹਲ ਤੇ ਲੋਕਪਾਲ ਸਿੰਘ ਸੋਹਲ ਹੋਰਾਂ ਦੇ ਨਾਲ ਵਾਸ਼ਿੰਗਟਨ ਦੇ ਵਿੱਚ ਤੁਸੀਂ ਕੈਂਟ ਦੇ ਵਿੱਚ ਕਾਲ ਕਰ ਸਕਦੇ ਹੋ 253 520 8886 ਦੇ ਉੱਤੇ, ਤੇ ਲੋਕੇਸ਼ਨ ਇਹਨਾਂ ਦੀ 2491 5104 ਐਵਨਿਊ, ਕੈਂਟ, ਵਾਸ਼ਿੰਗਟਨ ਦੇ ਵਿੱਚ ਹੈ ਜੀ। ਸਿਐਟਲ ਦੀ ਮਸ਼ਹੂਰ and trusted trucking company owner operator driver hire ਕਰ ਰਹੀ ਹੈ ਜੀ। ਵਾਸ਼ਿੰਗਟਨ ਫਰੇਟ ਸਰਵਿਸ ਦੇ ਵਿੱਚ ਗੱਲਬਾਤ ਕਰਨ ਦੇ ਲਈ ਜਗਦੇਵ ਸੰਧੂ ਹੋਰਾਂ ਨੂੰ 2532666924 ਤੇ ਕਾਲ ਕਰ ਸਕਦੇ ਹੋ। ਗੁਰਿੰਦਰ ਧਾਲੀਵਾਲ ਦੇ ਨਾਲ 206 354 4060 ਦੇ ਉੱਤੇ ਤੁਸੀਂ ਕਾਲ ਕਰ। ਮੇਰੇ ਨਾਲ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ ਜੁੜ ਚੁੱਕੇ ਨੇ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਗੱਲ ਕਰੀਏ ਭਾਨਾ ਸਿੱਧੂ, ਨਿੱਕੇ ਨਿੱਕੇ ਪਰਚਿਆਂ ਤੇ ਉਹਨੂੰ ਘੇਰ ਲਿਆ, ਬਾਹਰ ਨਿਕਲਦਾ ਇੱਕ ਹੋਰ ਪਰਚਾ, ਬਾਹਰ ਨਿਕਲਦਾ ਇੱਕ ਹੋਰ ਪਰਚਾ, ਪਰ ਕਹਿੰਦੇ ਜਿਹੜੇ ਪਿੰਡ ਵਾਲਿਆਂ ਨੇ ਫਿਰ ਪਰਚਾ ਦਿਖਾਇਆ ਸਰਕਾਰ ਨੂੰ, ਉਹ ਕੀ ਸੰਦੇਸ਼ ਦਿੰਦਾ ਜੀ?
ਹਾਂਜੀ, ਹਾਂਜੀ। ਹਾਂ, ਉਹ ਕੱਲਾ ਪਿੰਡ ਵਾਲਿਆਂ ਨੇ ਨਹੀਂ ਦਿਖਾਇਆ ਜੀ, Punjab ਦੇ ਲੋਕਾਂ ਨੇ ਦਿਖਾਇਆ।
ਅੱਛਾ ਜੀ।
ਕਿਉਂਕਿ ਜੇ ਆਪਾਂ ਦੇਖੀਏ ਪਿਛਲੇ ਸਮੇਂ ਤੋਂ ਜਿਹੜਾ ਤੰਤਰ ਕੀ ਕਰ ਰਿਹਾ ਹੈ, ਤੰਤਰ ਅਜਿਹੇ ਮੰਤਰ ਜਾਪ ਰਿਹਾ ਹੈ ਜਿਹੜੇ ਮੰਤਰ ਇਹ ਡੈਮੋਕ੍ਰੇਸੀ ਦੇ ਲਈ ਬਹੁਤ ਖਤਰਨਾਕ ਹੈ।
ਜੀ। ਜੀ।
ਲੋਕਾਂ ਨੇ ਜਦੋਂ 2022 ਦੀਆਂ ਚੋਣਾਂ ਹੋਈਆਂ ਤੇ ਇੱਕ ਧਿਰ ਨੂੰ ਦੇ ਦਿੱਤੀਆਂ 92 ਚੋਣਾਂ ਤੇ ਦੂਜੇ ਸਾਰੇ ਮਾਂਜਤੇ।
ਹੂੰ ਹੂੰ ਅੱਛਾ ਜੀ।
ਉਹਨਾਂ ਦੇ ਵਿੱਚ ਵੱਡੇ ਵੱਡੇ ਲੋਕ ਦੇਖੀਏ, ਇੱਕ ਚੀਫ ਮਿਨਿਸਟਰ ਜਿਹੜਾ ਸਿਟਿੰਗ ਚੀਫ ਮਿਨਿਸਟਰ ਹੈ, ਦੋ ਹਲਕਿਆਂ ਤੋਂ ਖੜਾ ਹੈ, ਦੋਨਾਂ ਤੋਂ ਹੀ ਹਾਰ ਗਿਆ।
ਹੂੰ ਹੂੰ
ਇੱਕ ਸਾਬਕਾ ਚੀਫ ਮਿਨਿਸਟਰ ਜਿਹਦਾ 5 ਵਾਰ ਦਾ ਰਿਕਾਰਡ ਹੈ ਤੇ ਜਿਹੜਾ ਬੰਦਾ ਇਹ ਸਮਝਦਾ ਸੀ ਕਿ ਲੰਬੀ ਹਲਕਾ ਮੇਰੀ ਜੇਬ ਦੇ ਵਿੱਚ ਹੈ, ਔਰ ਲੰਬੀ ਤੋਂ ਇੱਕ ਸਧਾਰਨ ਜੱਟ ਨੇ ਹਰਾਤਾ ਜੀ।
ਜੀ, ਜੀ ਜੀ ਜੀ।
ਇਸੇ ਤਰ੍ਹਾਂ ਦੇਖੀਏ ਕੈਪਟਨ ਅਮਰਿੰਦਰ ਸਿੰਘ, ਜਿਹੜੇ ਕਹਿੰਦੇ ਸੀ ਕਿ ਪਟਿਆਲਾ ਪੈਲਸ ਦੇ ਨਾਲ ਜੁੜਿਆ ਹੋਇਆ ਹੈ ਤੇ ਪਟਿਆਲੇ ਦੇ ਲੋਕਾਂ ਨੇ ਪੈਲਸ ਦੇ ਨਾਲੋਂ ਵੀ ਮੂੰਹ ਤੋੜ ਲਿਆ।
ਹੂੰ ਹੂੰ ਜੀ, ਹੂੰ ਹੂੰ
ਜੇ ਆਪਾਂ ਦੇਖੀਏ ਵਿੱਤ ਮੰਤਰੀ, ਵੇਲੇ ਦਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਜਿਹਨੂੰ ਕਿਹਾ ਜਾਂਦਾ ਸੀ ਕਿ ਬਹੁਤ ਵੱਡਾ ਬੁੱਧੀਜੀਵੀ ਹੈ ਤੇ ਬੁੱਧੀਜੀਵੀਆਂ ਵਾਲੀ ਗੱਲ ਕਰਦਾ ਹੈ, ਉਹ ਵੀ ਚਾਰੋਂ ਖਾਨੇ ਚਿੱਤ।
ਜੀ, ਜੀ।
ਮਾਝੇ ਦਾ ਜਰਨੈਲ ਬਿਕਰਮ ਸਿੰਘ ਮਜੀਠੀਆ ਵੀ ਚਾਰ ਚਾਰ ਚਿੱਤ ਹੋਇਆ।
ਹੂੰ ਹੂੰ ਜੀ।
ਸਰਦਾਰ ਸੁਖਬੀਰ ਸਿੰਘ ਬਾਦਲ ਜਿਹਨੂੰ ਮੈਨੇਜਰ ਸਮਝਿਆ ਜਾਂਦਾ ਸੀ ਚੋਣਾਂ ਦਾ, ਉਹ ਵੀ ਹਾਰ ਗਿਆ।
ਜੀ, ਹੂੰ ਹੂੰ
ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੋਈਆਂ ਸੀ, ਇਹ ਸਾਰੀਆਂ ਜਿਹੜੀਆਂ ਹਾਰਾਂ ਹੋਈਆਂ ਸੀ, ਇਹ ਤੋਂ ਕੀ ਸੰਕੇਤ ਹੈ?
ਹਾਂਜੀ।
ਸੰਕੇਤ ਇਹ ਹੈ ਕਿ ਲੋਕਾਂ ਨੇ 92 ਨਹੀਂ ਜਿਤਾਏ ਸੀ, ਲੋਕਾਂ ਨੇ 92 ਹਰਾਏ ਹੈ ਦੂਜੀਆਂ ਪਾਰਟੀਆਂ ਦੇ ਜਿਨ੍ਹਾਂ ਨੂੰ ਕਹਿੰਦੇ ਸੀ ਕਾਲਾ ਚੋਰ ਆ ਜੇ ਅਸੀਂ ਬਖਸ਼ਣਾ ਨਹੀਂ ਇਹਨਾਂ ਨੂੰ, ਕੋਈ ਵੀ ਆ ਜੇ।
ਹੂੰ ਹੂੰ ਹਰਾਏ ਹੈ ਜੀ, ਹੂੰ ਹੂੰ
ਤੇ ਉਸ ਵੇਲੇ ਬੜੇ ਭੰਗੜੇ ਪਾਏ ਗਏ ਸੀ, ਬੜੀਆਂ ਖੁਸ਼ੀਆਂ ਮਨਾਈਆਂ ਗਈਆਂ ਸੀ। ਇਹ ਕਿਹਾ ਸੀ ਕਿ ਲੋਕਤੰਤਰ ਦੀ ਜਿੱਤ ਹੋਈ ਹੈ।
ਜੀ।
ਕੋਈ ਕਹਿੰਦਾ ਸੀਗਾ ਮੋਬਾਈਲਾਂ ਦੀ ਰਿਪੇਅਰ ਕਰਨ ਵਾਲਾ ਆ ਗਿਆ, ਕੋਈ ਕਹਿੰਦਾ ਸੀ ਜੀ ਇੱਕ ਸਧਾਰਨ ਮਾਸਟਰ ਜੀ ਦਾ ਬੇਟਾ ਆ ਗਿਆ, ਕੋਈ ਕੁਛ ਤੇ ਕੋਈ ਕੁਛ।
ਹੂੰ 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 ਹੂੰ
ਤੇ ਲੋਕ ਜਿਹੜੇ ਹੈਗੇ, ਜਿੰਨੇ ਵੀ ਲੋਕ ਸੀਗੇ ਸਾਰੇ ਕਹਿੰਦੇ ਸੀ ਜੀ ਇਹਨੂੰ ਬਦਲਾਅ ਹੋ ਗਿਆ।
ਜੀ, ਹੂੰ ਹੂੰ
ਤੇ ਬਦਲਾਅ ਦਾ ਜਿਹੜਾ ਪਹਿਲਾ ਨਜ਼ਾਰਾ ਦੇਖਿਆ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ, ਜਦੋਂ ਖਹਿਰਾ ਸਾਹਿਬ ਨੂੰ ਇੱਕ ਨਿਕੰਮੇ ਜਿਹੇ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ ਉਹਨਾਂ ਦੀ ਜ਼ਮਾਨਤ ਹੋ ਗਈ।
ਹੂੰ ਹੂੰ ਜੀ,
ਉਹ ਤੋਂ ਬਾਅਦ ਵੀ ਸਰਿਆ ਨਾ, ਫਿਰ ਉਹਨਾਂ ਨੂੰ ਇੱਕ ਪੁਰਾਣੇ ਕੇਸ ਦੇ ਵਿੱਚ ਇਨਵੋਲਵ ਕਰ ਲਿਆ ਔਰ ਇੰਟਰਸਟਿੰਗ ਗੱਲ ਇਹ ਹੈ ਕਿ ਮੌਜੂਦਾ ਮੁੱਖ ਮੰਤਰੀ ਜਿਹੜੇ ਉਸ ਵੇਲੇ ਪਾਰਲੀਮੈਂਟ ਦੇ ਮੈਂਬਰ ਹੁੰਦੇ ਸੀ, ਉਹ ਪ੍ਰੈਸ ਕਾਨਫਰੰਸਾਂ ਕਰ ਕਰਕੇ ਕਹਿੰਦੇ ਹੁੰਦੇ ਸੀ ਕਿ ਇਹਦਾ ਕਸੂਰ ਹੀ ਕੋਈ ਨਹੀਂ, ਇਸ ਬੰਦੇ ਦੇ ਖਿਲਾਫ ਤਾਂ ਕੇਸ ਬਣਦਾ ਹੀ ਨਹੀਂ ਜਿਹੜਾ ਕੇਸ ਬਣਾਇਆ ਗਿਆ ਹੈ।
ਜੀ। ਜੀ, ਹੂੰ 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 ਜੀ।
ਉਹ ਬੰਦਾ ਬਾਹਰ ਆਉਣ ਦਾ ਜ਼ਮਾਨਤ ਹੁੰਦੀ ਹੈ ਤੇ ਜ਼ਮਾਨਤ ਹੁੰਦਿਆਂ ਨਾਲ ਦੀ ਨਾਲ ਫਿਰ ਗ੍ਰਿਫਤਾਰ ਕਰ ਲਿਆ ਜਾਂਦਾ ਹੈ।
ਹੂੰ ਹੂੰ
ਫਿਰ ਉਹਦੀ ਜ਼ਮਾਨਤ ਹੁੰਦੀ ਹੈ, ਕੇਸ ਫੇਰ ਤਿਆਰ ਸੀ, ਲੇਕਿਨ ਹਾਈ ਕੋਰਟ ਤੋਂ ਕੁਝ ਮਾਮਲਾ ਕੁਝ ਇਸ ਕਿਸਮ ਦਾ ਮਾਮਲਾ ਉੱਤੇ ਆਰਡਰ ਆ ਗਏ ਜਿਹਦਾ ਕਰਕੇ ਬਹੁਤਾ ਕੁਝ ਕਰ ਨਾ ਸਕੇ।
ਜੀ, ਹੂੰ ਹੂੰ
ਔਰ ਉਹ ਤੋਂ ਬਾਅਦ ਜਦੋਂ ਸੁਖਪਾਲ ਸਿੰਘ ਖਹਿਰਾ ਬਾਹਰ ਨਿਕਲਿਆ, ਉਹਨੇ ਕੀ ਕਿਹਾ ਸੀ?
ਹੂੰ ਹੂੰ
ਉਹਨੇ ਕਿਹਾ ਸੀਗਾ ਕਿ ਜਿਹੜੇ ਇਹ ਤਾਨਾਸ਼ਾਹੀ ਰੁਚੀਆਂ, ਇਹਦੇ ਖਿਲਾਫ ਲੜਨਾ ਚਾਹੀਦਾ ਹੈ।
ਜੀ।
ਮੈਨੂੰ ਬੜਾ ਅਫਸੋਸ ਹੈ ਕਿ ਸੁਖਪਾਲ ਸਿੰਘ ਖਹਿਰੇ ਨਾਲ ਜਦੋਂ ਇਹ ਹੋ ਰਿਹਾ ਸੀ, ਉਦੋਂ ਰਾਜਨੀਤਿਕ ਜਮਾਤਾਂ ਜਿਹੜੀਆਂ ਹੈਗੀਆਂ ਉਹ ਘੁਰਨਿਆਂ 'ਚ ਵੜ ਗਈਆਂ ਸੀ।
ਜੀ,
ਖਾਸ ਕਰਕੇ ਕਾਂਗਰਸ ਪਾਰਟੀ ਨੂੰ ਜੇ ਆਪਾਂ ਦੇਖੀਏ ਤਾਂ ਕਾਂਗਰਸ ਪਾਰਟੀ ਨੂੰ ਜੋ ਕੁਝ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ।
ਹੂੰ ਹੂੰ
ਜੇ ਕਾਂਗਰਸ ਪਾਰਟੀ ਨੇ ਉਹ ਕੁਝ ਨਹੀਂ ਕੀਤਾ, ਸਿਰਫ ਤੇ ਸਿਰਫ ਜਵਾਨੀ ਜਮਾ ਖਰਚ ਕੀਤੀ ਹੈ ਚਰਨਜੀਤ ਸਿੰਘ ਚੰਨੀ ਨੇ, ਪ੍ਰਤਾਪ ਸਿੰਘ ਬਾਜਵਾ ਨੇ, ਰਾਜਾ ਅਮਰਿੰਦਰ ਸਿੰਘ ਵੜਿੰਗ ਨੇ, ਔਰ ਦੂਜੇ ਪਾਸੇ ਆਪਾਂ ਦੇਖੀਏ ਕਾਂਗਰਸ ਪਾਰਟੀ ਦੇ ਵੱਡੇ ਵੱਡੇ ਹੋਰ ਲੀਡਰਾਂ ਨੇ।
ਜੀ, ਹੂੰ ਹੂੰ
ਇਹਦੇ ਨਾਲ ਹੀ ਜਿਹੜੇ ਹੈਗੇ ਭਾਰਤੀ ਜਨਤਾ ਪਾਰਟੀ ਦੇ ਸੂਬਾਈ ਪ੍ਰਧਾਨ ਜਾਖੜ ਸਾਹਿਬ, ਖੈਰ ਜਾਖੜ ਸਾਹਿਬ ਨੇ ਜਿੰਨਾ ਕਹਿਤਾ ਮੇਰੇ ਖਿਆਲ ਮੁਤਾਬਕ ਓਨਾ ਹੀ ਬਹੁਤ ਹੈ ਕਿ ਕੋਈ ਜਿਸ ਪਾਰਟੀ ਤੋਂ ਆਉਂਦਾ ਹੈ ਉਸ ਪਾਰਟੀ ਦੀ ਈਡੀ ਨੇ ਵੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਖਹਿਰਾ ਸਾਹਿਬ ਨੂੰ, ਪਰ ਇਹਦੇ ਬਾਵਜੂਦ ਉਹਨੂੰ ਦਾਦ ਦੇਣੀ ਬਣਦੀ ਹੈ ਕਿ ਜਨਤਕ ਤੌਰ ਤੇ ਉਹਨੇ ਕਿਹਾ ਕਿ ਜੋ ਕੁਝ ਹੋਇਆ ਗਲਤ ਹੋਇਆ, ਇਹ ਬਦਲਾਖੋਰੀ ਦੀ ਭਾਵਨਾ ਹੈ।
ਜੀ। ਹੂੰ ਹੂੰ ਜੀ। ਹੂੰ ਹੂੰ
ਔਰ ਇਹਦੇ ਨਾਲ ਹੀ ਜਿਹੜਾ ਹੈਗਾ ਬੀਬੀ ਜਗੀਰ ਕੌਰ ਨੇ ਵੀ ਕਿਹਾ ਜੋ ਕੁਝ ਹੋਇਆ ਗਲਤ ਹੋਇਆ, ਨਹੀਂ ਸੀ ਹੋਣਾ ਚਾਹੀਦਾ। ਇਹਨਾਂ ਸਾਰਿਆਂ ਨੇ ਇਹ ਗੱਲ ਤਾਂ ਕਹਿ ਦਿੱਤੀ ਹੈ, ਲੇਕਿਨ ਦਾਨੇਵਾਲੀਆ ਸਾਹਿਬ ਇਹਨਾਂ ਨੇ ਅੰਦੋਲਨ ਨਹੀਂ ਕੀਤਾ ਕੋਈ।
ਹੂੰ ਹੂੰ ਹੂੰ
ਚਾਹੀਦਾ ਇਹ ਸੀ ਕਿ ਜੇ ਅੰਦੋਲਨ ਉਦੋਂ ਹੀ ਛਿੜਦਾ ਤਾਂ ਠੀਕ ਸੀ। ਤੇ ਫਿਰ ਜਿਹੜਾ ਕਹਿੰਦੇ ਹੁੰਦਾ ਰੌਲਾ ਸਹੇ ਦਾ ਨਹੀਂ, ਰੌਲਾ ਪਹੇ ਦਾ ਹੈ, ਤੇ ਪਹੇ ਦੇ ਰੌਲੇ ਵਾਲੇ ਆ ਗਿਆ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਕਈ ਬੰਦਿਆਂ ਨੂੰ ਕੀਤਾ ਸੀ, ਗ੍ਰਿਫਤਾਰ ਕੀਤਾ ਸੀ।
ਪੈਸੇ ਦਾ ਪੈ ਗਿਆ,
ਇਹ ਭਾਨਾ ਸਿੱਧੂ ਪਹਿਲਾਂ ਵੀ ਕੀਤਾ ਸੀ। ਮੈਂ ਇੱਥੇ ਸਪਸ਼ਟ ਕਰ ਦਿਆਂ, ਮੈਂ ਭਾਨਾ ਸਿੱਧੂ ਦੇ ਜਿਹੜੇ ਬੋਲ ਚਾਲ ਹੈ
ਇਹਦੇ ਉੱਤੇ ਆਪਾਂ ਸਹਿਮਤ ਨਹੀਂ,
ਉਹਦਾ ਜਿਹੜਾ ਤੌਰ ਤਰੀਕਾ ਹੈ ਉਹਦੇ ਤੇ ਆਪਾਂ ਸਹਿਮਤ ਨਹੀਂ। ਕਚਹਿਰੀਆਂ ਲਾਉਣੀਆਂ ਇਹ ਕੋਈ ਸਹਿਮਤ ਨਹੀਂ, ਇਹਦੇ ਤੇ ਆਪਾਂ ਨਹੀਂ ਬਿਲਕੁਲ ਸਹਿਮਤ ਨਹੀਂ।
ਹੂੰ ਹੂੰ
ਸਿਸਟਮ ਨੂੰ ਤੁਸੀਂ ਮਤਲਬ ਸਿਸਟਮ ਨੂੰ ਚੇਂਜ ਕੀਤੇ ਤੋਂ ਬਗੈਰ ਇਸੇ ਸਿਸਟਮ ਨੂੰ ਆਪਣੇ ਹੱਥ ਲੈ ਕੇ ਤੇ ਇਸ ਤਰ੍ਹਾਂ ਦੀ ਗੱਲ ਕਰੋ, ਇਹ ਆਪਾਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ।
ਹੂੰ ਹੂੰ
ਪਰ ਅਸੀਂ ਇਸ ਗੱਲ ਦੇ ਵੀ ਨਾਲ ਸਹਿਮਤ ਨਹੀਂ ਕਿ ਸਰਕਾਰ ਜਦੋਂ ਮਰਜ਼ੀ ਉਹਨੂੰ ਫੜ ਲਵੇ।
ਹੂੰ ਹੂੰ
ਜਿਹੜਾ ਉਹਨੇ ਇੱਕ ਗੁਨਾਹ ਕੀਤਾ ਹੈ, ਇੱਕ ਗੁਨਾਹ ਕੀਤਾ ਉਹਨੇ ਕਿ ਕਿਸੇ ਬੀਬੀ ਨੇ ਕਹਿ ਦਿੱਤਾ ਜਿਹੜੀ ਆਈਲੈਟਸ ਦਾ ਸੈਂਟਰ ਚਲਾਉਂਦੀ ਸੀ ਕਿ ਮੈਨੂੰ ਹਬਕਾ ਦਬਕਾ ਮਾਰਦਾ ਹੈ, ਮੈਨੂੰ ਬਲੈਕਮੇਲ ਕਰਦਾ, ਪੈਸੇ ਮੰਗਦਾ ਹੈ, ਉਹਦਾ ਕੇਸ ਰਜਿਸਟਰ ਹੋ ਗਿਆ।
ਹੂੰ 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 ਹੂੰ
ਪਰ ਸਵਾਲ ਇਹ ਉਹਨਾਂ ਕੋਲ ਮੰਗਣ ਕੀ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ?
ਜੀ
ਜੇ ਕਿਸੇ ਨਾਲ ਠੱਗੀ ਵੱਜੀ ਹੈ ਤਾਂ ਲੋਕ ਜਿਹੜੇ ਭਾਨੇ ਸਿੱਧੂ ਕੋਲੇ ਕਿਉਂ ਆਉਂਦੇ ਹੈ, ਉਹ ਥਾਣੇ ਕਿਉਂ ਨਹੀਂ ਜਾਂਦੇ?
ਹੂੰ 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 ਹੂੰ
ਥਾਣੇ ਇਸ ਲਈ ਨਹੀਂ ਜਾਂਦੇ ਕਿ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਜੇ ਆਪਾਂ ਇਹ ਦੇਖੀਏ ਦਾਨੇਵਾਲੀਆ ਸਾਹਿਬ, ਇਹ ਗੱਲ ਕੋਈ ਨਵੀਂ ਨਹੀਂ।
ਇਹ ਬਹੁਤ ਪੁਰਾਣੀ ਹੈ।
ਤੁਸੀਂ ਯਾਦ ਕਰੋ, ਯਾਦ ਕਰੋ ਤੁਸੀਂ ਡਾਕੂਆਂ ਦਾ ਦੌਰ, ਡਕੈਤਾਂ ਦੇ ਦੌਰ ਵੇਲੇ ਵੀ ਲੋਕ ਸਿਸਟਮ ਤੋਂ ਅੱਕੇ ਹੋਏ ਡਕੈਤਾਂ ਕੋਲੇ ਜਾਂਦੇ ਹੁੰਦੇ ਸੀ, ਤੇ ਡਕੈਤ ਜਿਹੜੇ ਫੈਸਲੇ ਕਰ ਦਿੰਦੇ ਸੀ, ਲੋਕ ਉਹਨਾਂ ਡਕੈਤਾਂ ਨੂੰ ਪੂਜਦੇ ਹੁੰਦੇ ਸੀ।
ਹੂੰ ਹੂੰ ਬਿਲਕੁਲ ਜਾਂਦੇ ਸੀ, ਹਾਂਜੀ। ਹੂੰ ਹੂੰ
ਕੋਈ ਜੱਗਾ ਡਾਕੂ, ਹਾਲਾਂਕਿ ਜੱਗਾ ਡਾਕੂ ਦੀ ਮੈਂ ਇੱਕ ਜਿਹੜੀ ਰਿਪੋਰਟ ਵੀ ਲਿਖੀ ਸੀ ਕਿ ਜੱਗਾ ਡਾਕੂ ਨਹੀਂ, ਉਹਦੀ ਧੀ ਦੇ ਮੁਤਾਬਕ ਉਹ ਜਿਹੜਾ ਗੈਰਤਮੰਦ ਵਿਦਰੋਹੀ ਸੀ,
ਜੀ, ਸੋਸ਼ਲਿਸਟ ਸੀ ਉਹ।
ਹਾਂ, ਉਹ ਗੈਰਤਮੰਦ ਵਿਦਰੋਹੀਆਂ ਨੂੰ ਮਤਲਬ ਇਹਨਾਂ ਨੇ ਡਾਕੂ ਬਣਾ ਦਿੱਤਾ। ਉਹ ਵੀ ਇਹੀ ਕੁਝ ਕਰਦੇ ਸੀ।
ਹੂੰ ਹੂੰ
Punjab ਦਾ ਜਿਹੜਾ ਹੈਗਾ, Punjab ਦਾ ਜਿਹਨੂੰ ਅਸੀਂ ਕਹਿੰਦੇ ਪੰਜਾਬੀਅਤ ਦੀ ਸ਼ਾਨ ਦੁੱਲਾ ਭੱਟੀ, ਉਹ ਕੌਣ ਸੀ?
ਜੀ,
ਲੋਕ ਉਹਨਾਂ ਕੋਲੇ ਜਾਂਦੇ ਸੀ ਕਿ ਸਾਨੂੰ ਇਨਸਾਫ ਦਿਓ।
ਹੂੰ ਹੂੰ
ਫਿਰ ਜਿਹੜਾ ਖਾੜਕੂਵਾਦ ਦਾ ਦੌਰ ਆਏ, ਲੋਕ ਉਹਨਾਂ ਕੋਲੇ ਆਏ। ਫਿਰ ਜੇ ਕੋਈ ਲੀਡਰ, ਕੋਈ ਚੰਗਾ ਤਕੜਾ ਲੀਡਰ ਆ, ਲੋਕ ਕਿਸਾਨ ਯੂਨੀਅਨਾਂ ਕੋਲੇ ਜਾਣ ਲੱਗ ਗਏ।
ਜੀ।
ਹੁਣ ਕਿਸਾਨ ਯੂਨੀਅਨ ਵਾਲੇ ਵੀ ਆ ਕੇ ਥਾਣੇ ਦਾ ਘਿਰਾਓ ਕਰਦੇ, ਪਰ ਖਿਆਲ ਕਰੋ ਕਿ ਕਿਸਾਨ ਯੂਨੀਅਨ ਵਾਲੇ ਉਵੇਂ ਜਿਵੇਂ ਕਾਨੂੰਨ ਨਹੀਂ ਹੱਥ 'ਚ ਲੈਂਦੇ ਜਿਵੇਂ ਆਪਣੇ ਇਹ ਭਰਾ ਲੈ ਰਹੇ।
ਇਹ ਲੈ ਰਹੇ ਸੀ। ਹੂੰ ਹੂੰ
ਪਰ ਇਹਦਾ ਮਤਲਬ ਇਹ ਨਹੀਂ ਕਿ ਜੇ ਪੋਲੀਟੀਕਲ ਧਿਰਾਂ ਚੁੱਪ ਕਰ ਗਈਆਂ, ਜੇ ਆਮ ਜਿਹੜੇ ਹੈਗੇ ਆ ਰਾਜਨੀਤਿਕ ਕਾਰਕੁਨ ਚੁੱਪ ਕਰ ਗਏ ਤੇ ਲੋਕ ਵੀ ਚੁੱਪ ਕਰ ਜਾਣਗੇ।
ਹੂੰ ਹੂੰ
ਲੋਕ ਨਹੀਂ ਚੁੱਪ ਕੀਤੇ, ਲੋਕਾਂ ਨੇ ਕੱਲ ਫਿਰ ਰੰਗ ਦਿਖਾਤਾ।
ਜੀ।
ਪਹਿਲਾਂ ਪਰਸੋਂ ਰੰਗ ਦਿਖਾਇਆ ਸੀ, ਪਰਸੋਂ 2-2.5 ਘੰਟੇ ਦੇ ਟੋਲ ਪਲਾਜ਼ਾ ਤੇ ਉਹਨਾਂ ਨੇ ਰੋਕਾਂ ਲਾਈਆਂ ਸੀ, ਤੇ ਕੱਲ ਫਿਰ ਉਹਨਾਂ ਨੇ ਐਨ ਬਿਲਕੁਲ ਦੱਸਤਾ ਕਿ ਕੀ ਆ, ਹਜ਼ਾਰਾਂ ਦੀ ਤਾਦਾਦ ਚ ਲੋਕ ਇਕੱਠੇ ਹੋ ਗਏ ਜਿਨ੍ਹਾਂ ਦਾ ਲੀਡਰ ਕੋਈ ਨਹੀਂ।
ਹੂੰ ਹੂੰ ਜੀ।
ਔਰ ਉੱਥੇ ਜਿਹੜੇ ਲੋਕ ਗਏ ਹੈ, ਜਿਹੜੇ ਲੀਡਰ ਗਏ ਆ, ਉਹ ਲੀਡਰ ਉਹ ਹੈ ਜਿਹੜੇ ਆਪ ਪੀੜਤ ਹੈ, ਖਾੜਕੂ ਸੁਰ ਵਾਲੇ ਹੈ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਵਿਚਾਰਧਾਰਾ ਉਹਨਾਂ ਦੀ ਕੋਈ ਵੀ ਹੋਵੇ, ਉਹ ਚਾਹੇ ਸਿਮਰਨਜੀਤ ਸਿੰਘ ਮਾਨ ਹੋਵੇ ਤੇ ਚਾਹੇ ਸੁਖਪਾਲ ਸਿੰਘ ਖਹਿਰਾ ਹੋਵੇ, ਉਹ ਸਾਰੇ ਲੋਕ ਗਏ ਹੈ।
ਹੂੰ ਹੂੰ ਜੀ, ਹੂੰ ਹੂੰ
ਇਸ ਕਰਕੇ ਜਿਹੜੇ ਸੰਕੇਤ ਕੀ ਮਿਲਦੇ ਹੈ?
ਜੀ,
ਸੰਕੇਤ ਇਹ ਮਿਲਦੇ ਆ ਕਿ ਲੋਕਾਂ ਦਾ ਪੋਲੀਟੀਕਲ ਸਿਸਟਮ ਤੋਂ ਜਿਹੜਾ ਦਿਨ ਬ ਦਿਨ ਵਿਸ਼ਵਾਸ ਉੱਠਦਾ ਜਾ ਰਿਹਾ ਹੈ।
ਹੂੰ ਹੂੰ
ਔਰ ਇਹਦਾ ਜਿਹੜਾ ਸਭ ਤੋਂ ਵੱਡਾ, Punjab ਕਿੱਧਰ ਨੂੰ ਜਾ ਰਿਹਾ? ਮੇਰੇ ਖਿਆਲ ਮੁਤਾਬਕ Punjab ਖਾਨਾ ਜੰਗੀ ਵੱਲ ਨੂੰ ਜਾ ਰਿਹਾ ਹੈ, ਕਿਉਂਕਿ ਜਦੋਂ ਜਿੱਥੋਂ ਇਨਸਾਫ ਮਿਲਣਾ ਉੱਥੋਂ ਇਨਸਾਫ ਨਹੀਂ ਮਿਲ ਰਿਹਾ, ਤੇ ਫਿਰ ਲੋਕਾਂ ਨੇ ਇਨਸਾਫ ਆਪ ਕਰਨਾ ਸ਼ੁਰੂ ਕਰ ਦੇਣਾ।
ਜੀ, ਹੂੰ ਹੂੰ ਜੀ,
ਤੇ ਜਿਹੜਾ ਲੋਕ ਇਨਸਾਫ ਕਰਦੇ ਹੁੰਦੇ, ਕਈ ਵਾਰੀ ਉਹ ਲੋਕ ਇਨਸਾਫ ਜਿਹੜਾ ਨਾ ਉਹ ਨਿਕਲ ਕੇ ਹੋਰਾਂ ਹੱਥਾਂ ਚਲਾ ਜਾਂਦਾ ਹੈ, ਗੜਬੜ ਬੜੀ ਹੋ ਜਾਂਦੀ ਹੈ।
ਹੋਰਾਂ ਹੱਥਾਂ ਚਲਾ ਜਾਂਦਾ,
ਇਸ ਕਰਕੇ ਬੇੜਾ ਸੰਭਲਦਾ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਮੁੱਖ ਮੰਤਰੀ ਸਾਹਿਬ ਨੂੰ ਐਡਵਾਈਜ਼ ਕੌਣ ਕਰਦਾ ਹੈ।
ਹੂੰ ਹੂੰ
ਭਾਨੇ ਸਿੱਧੂ ਦੇ ਉੱਪਰੋਂ ਥੱਲੇ 4 ਕੇਸ ਹੋ ਗਏ, ਤੇ ਜਦੋਂ ਭਾਨੇ ਸਿੱਧੂ ਹੋਰੀ ਕਾਨੂੰਨ ਨੂੰ ਆਪਣੇ ਹੱਥ ਲੈਂਦੇ ਸੀ ਉਦੋਂ ਤੁਸੀਂ ਸੁੱਤੇ ਪਏ ਸੀ।
ਜੀ, ਹੂੰ ਹੂੰ ਹੂੰ
ਜਦੋਂ ਤੁਸੀਂ ਚੋਣਾਂ 'ਚ ਖੜੇ ਹੁੰਦੇ ਸੀ, ਇਹੀ ਲੋਕ ਤੁਹਾਨੂੰ ਜਿਹੜੀ ਤੁਹਾਡੇ ਹੱਕ ਵਿੱਚ ਕੰਪੇਨ ਕਰਦੇ ਸੀ, ਉਦੋਂ ਤੁਸੀਂ ਕਿੱਥੇ ਬੈਠੇ ਸੀ?
ਜੀ,
ਜਦੋਂ ਕਹਿੰਦੇ ਸਾਰੇ ਮਾੜੇ ਆ ਯਾਰ, ਆ ਜੱਟਾਂ ਦੇ ਪੁੱਤ ਆ ਗਏ, ਗਰੀਬਾਂ ਦੇ ਪੁੱਤ ਆ ਗਏ, ਇਹਨਾਂ ਨੂੰ ਵੋਟਾਂ ਪਾਈਏ ਆਪਾਂ, ਉਦੋਂ ਤਾਂ ਆਪਾਂ ਉਹਨਾਂ ਦੇ ਵੋਟਾਂ ਲੈਂਦੇ ਸੀ, ਅੱਜ ਉਹ ਸਾਨੂੰ ਬਦਮਾਸ਼ ਦਿਖਦੇ ਆ।
ਹੂੰ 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 ਹੂੰ
ਇਹਦੇ ਤੇ ਦੇਖਣਾ ਪੈਣਾ ਤੁਸੀਂ ਕਿ ਇਹ ਪੁਲਿਸ ਰਾਜ ਨਹੀਂ। ਮੈਂ ਤੁਹਾਡੇ ਯਾਦ ਹੋਣਾ ਸ਼ੁਰੂ ਤੋਂ ਆਪਾਂ ਗੱਲ ਕੀਤੀ ਸੀ, ਸ਼ਾਇਦ ਕਿਸੇ ਹੋਰ ਚੈਨਲ ਨੇ ਨਹੀਂ ਕੀਤੀ, ਕਈ ਲੋਕ ਕੱਛਾਂ ਵਜਾਉਣ ਲੱਗੇ ਸੀ ਕਿ ਜੀ Punjab 'ਚ ਇਨਕਾਊਂਟਰ ਹੋਣੇ ਸ਼ੁਰੂ ਹੋ ਗਏ।
ਹਾਂ ਹਾਂ
ਠੀਕ ਹੈ, ਇੱਕ ਦੋ ਥਾਵਾਂ ਤੇ ਬੰਦੇ ਮਰੇ ਤੇ ਗੋਲੀਆਂ ਪੈਰਾਂ 'ਚ ਤੇ ਗੋਡਿਆਂ 'ਚ ਹੀ ਵੱਜਦੀਆਂ ਸੀ। ਮੈਂ ਉਦੋਂ ਵੀ ਕਿਹਾ ਸੀ ਕਿ ਇਹ ਜਿਹੜਾ ਹੈ ਨਾ, ਇਹ ਜਿਹੜਾ ਰਾਹ ਗਲਤ ਹੈ, ਇਹ ਤੋਂ ਬਾਅਦ ਫਿਰ ਆਮ ਲੋਕਾਂ ਨੂੰ ਘੜੀਸਿਆ ਜਾਊਗਾ ਤੇ ਉਹਨਾਂ ਆਮ ਲੋਕਾਂ ਦੇ ਵਿੱਚ ਹੁਣ ਤਾਂ ਭਾਨਾ ਤੇ ਆਪਾਂ ਲੱਖਾਂ ਸਿਧਾਣਾ ਕਹਿ ਦਿੰਦੇ ਆ ਕਿ ਇਹਨਾਂ ਦੀ ਫੜੋ ਫੜਾਈ ਹੁੰਦੀ ਹੈ।
ਹੂੰ ਹੂੰ ਜੀ,
ਯਾਦ ਰੱਖਾਂ ਕਿ ਉਹਨੂੰ ਦਾਨੇਵਾਲੀਆ ਸਾਹਿਬ, ਇਹ ਹੱਥ ਜਿਹੜੇ ਆ ਆਪਣੇ ਗਲਾਂ ਨੂੰ ਵੀ ਆਉਣ, ਇਹ ਬੰਦੇ ਬੋਲਦੇ ਕਿਉਂ ਹੈ?
ਪੈਣਗੇ ਪੈਣਗੇ ਜੀ।
ਇਸ ਕਰਕੇ ਰੌਲਾ ਸਹੇ ਦਾ ਨਹੀਂ, ਰੌਲਾ ਪਹੇ ਦਾ। ਭਾਨੇ ਦੇ ਪਿੰਡ ਤੋਂ ਜਿਹੜਾ ਸੰਕੇਤ ਆ ਰਿਹਾ, ਉਹ ਸੰਕੇਤ ਲੋਕਾਂ ਦੇ ਰੋਹ ਦਾ ਆ ਰਿਹਾ।
ਹੂੰ ਹੂੰ
ਲੋਕਾਂ ਦਾ ਰੋਹ ਜਦੋਂ ਬੈਲੈਂਸ ਦੇ ਵਿੱਚ ਬਦਲਦਾ ਹੈ ਤੇ ਸ਼ਾਇਦ ਮੇਰਾ ਖਿਆਲ ਹੈ ਵੀ ਸਿਸਟਮ ਦਾ ਇਹੀ ਕੁਝ ਹੋਵੇ ਕਿ ਲੋਕਾਂ ਦੇ ਵਿੱਚ ਜਿਹੜਾ ਇਹ ਰੋਹ ਪੈਦਾ ਹੋ ਰਿਹਾ ਹੈ, ਇਹਨੂੰ ਦੱਬਣ ਦਾ ਇੱਕ ਬਹਾਨਾ ਚਾਹੀਦਾ ਹੈ।
ਜੀ,
ਇੱਥੇ ਫਿਰ ਫੋਰਸ ਲਾਈ, ਆਪਣੀਆਂ ਪੈਰਾਮਿਲਟਰੀ ਫੋਰਸਸ ਲਾਈਆਂ ਜਾਣ, ਇੱਥੇ ਫਿਰ ਜਿਹੜੀ ਹੈ ਤੁਹਾਡੀ ਆਰਮੀ ਲਾਈ ਜਾਵੇ, ਉਹੇ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਹੈ।
ਜੀ,
ਫਿਰ ਕਿਹਾ ਜਾਊਗਾ ਕਿ ਇੱਥੇ ਇੱਕ ਖਾੜਕੂਸਤਾਨ ਬਣ ਰਿਹਾ, ਪਹਿਲਾਂ ਖਾਲਿਸਤਾਨ ਬਣਦਾ ਸੀ, ਖਾੜਕੂਸਤਾਨ ਬਣ ਜਾਣਾ, ਇਹ ਕਹਿਣਗੇ ਫਿਰ ਇਹ ਬਣਾ ਹੀ ਦੇਣਾ।
ਹੂੰ ਹੂੰ ਨਾ ਹੀ ਦੇਣਾ।
ਇਹ ਸਾਰਾ ਕੁਝ ਉਹ ਉਧਰ ਨੂੰ ਜਾ ਰਿਹਾ ਹੈ।
ਹੂੰ
ਬਚਣਾ ਚਾਹੀਦਾ, ਲੀਡਰਸ਼ਿਪ ਨੂੰ ਵੀ ਬਚਣਾ ਚਾਹੀਦਾ। ਕਿਸਾਨ ਜਥੇਬੰਦੀਆਂ ਨੇ ਜਿਵੇਂ ਉੱਥੇ ਤੁਹਾਡੀ ਚੋਣ ਲੜੀ, ਆਪਣਾ ਘੋਲ ਲੜਿਆ ਸੀ ਦਿੱਲੀ ਦੇ ਵਿੱਚ, ਉਸ ਘੋਲ ਨੂੰ ਵੀ ਡੀਰੇਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਯਾਦ ਕਰੋ ਤੁਸੀਂ, ਲੇਕਿਨ ਉਹ ਉਹਨਾਂ ਨੇ ਉਹ ਸੰਭਾਲ ਲਿਆ।
ਜੀ, ਬਿਲਕੁਲ ਬਿਲਕੁਲ।
ਉਸੇ ਤਰੀਕੇ ਹਾਲਾਤਾਂ ਨੂੰ ਸੰਭਾਲਣ ਦੀ ਲੋੜ ਹੈ। ਮਾਨ ਸਾਹਿਬ ਨੂੰ ਯਾਦ ਰੱਖਣਾ ਚਾਹੀਦਾ ਕਿ ਅੱਜ ਤੁਸੀਂ ਰਾਜ ਭਾਗ ਚੋਂ ਹਮੇਸ਼ਾ ਨਹੀਂ ਰਹਿਣਾ। ਜੇ 5 ਵਾਰਾਂ ਦਾ ਮੁੱਖ ਮੰਤਰੀ ਨਹੀਂ ਰਿਹਾ, ਜੇ 2 ਵਾਰਾਂ ਦਾ ਇੱਕ ਚੰਗਾ ਤਕੜਾ ਐਡਮਿਨਿਸਟ੍ਰੇਟਰ ਨਹੀਂ ਰਿਹਾ, ਤੇ ਜੇ ਦੋ ਦੋ ਹਲਕਿਆਂ ਤੋਂ ਇੱਕ ਮੁੱਖ ਮੰਤਰੀ ਹਾਰ ਜਾਂਦਾ ਹੈ, ਇਹ ਜਨਤਾ ਜਨਾਰਦਨ ਹੈ, ਇਹਦੇ ਫੈਸਲੇ ਪਤਾ ਨਹੀਂ ਕਿਹੜੇ ਵੇਲੇ ਕੀ ਆ ਜਾਣ।
ਕਿਹੜੇ ਵੇਲੇ ਕੀ ਹੋ ਜਾਣੇ।
ਇਸ ਕਰਕੇ ਥੋੜਾ ਜਿਹਾ ਸਮਝ ਨਾਲ ਚੱਲੋ ਜੀ।
ਇਹ ਢਿੱਲੋਂ ਸਾਹਿਬ ਜਿਵੇਂ ਕਹਿ ਰਹੇ ਕਿ ਜੀ ਗੱਲਾਂ ਆ ਰਹੀਆਂ ਜੀ, ਇਹ ਇਕੱਠ ਤਾਂ ਜੀ ਦੂਜੀਆਂ ਪੋਲੀਟੀਕਲ ਪਾਰਟੀਆਂ ਨੇ ਕਰਾਤਾ, ਉਹਨਾਂ ਨੇ ਆਪਦੇ ਬੰਦੇ ਭੇਜਤੇ, ਸੁਖਪਾਲ ਸਿੰਘ ਖਹਿਰਾ ਬੋਲਿਆ, ਹੋਰ ਬੋਲਿਆ, ਇਹਦੇ 'ਚ ਕਿੰਨੀ ਕੁ ਸੱਚਾਈ ਨਜ਼ਰ ਆਉਂਦੀ ਹੈ?
ਸੁਖਪਾਲ ਸਿੰਘ ਖਹਿਰਾ ਬੋਲਿਆ, ਕੋਈ ਸ਼ੱਕ ਨਹੀਂ।
ਹੂੰ।
ਜਦੋਂ ਸੁਖਪਾਲ ਸਿੰਘ ਖਹਿਰਾ ਆਪ ਬੰਦ ਸੀ, ਉਦੋਂ ਉਹਦੇ ਮਗਰ ਕਿੰਨੇ ਕੁ ਬੰਦੇ ਗਏ ਸੀ?
ਨਹੀਂ ਗਿਆ
ਕੋਈ, ਆਪਾਂ ਨੂੰ ਪਤਾ ਹੀ ਹੈ ਕਿੰਨੇ ਕੁ ਬੰਦੇ ਗਏ ਸੀ। ਆਪਾਂ ਨੂੰ ਤਾਂ ਸਗੋਂ ਇਸ ਗੱਲ ਦਾ ਰੋਸ ਹੈ ਕਿ ਲੋਕਾਂ ਨੂੰ ਜਿਵੇਂ ਲੜਨਾ ਚਾਹੀਦਾ ਸੀ, ਨਹੀਂ ਲੜੇ।
ਹੂੰ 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 ਹੂੰ
ਉਹ ਤੋਂ ਬਾਅਦ ਜੇ ਆਪਾਂ ਪੋਲੀਟੀਕਲ ਪਾਰਟੀਆਂ ਦੀ ਗੱਲ ਕਰ ਲਈਏ ਕਿ ਪੋਲੀਟੀਕਲ ਪਾਰਟੀਆਂ ਨੇ ਆਪਣੇ ਬੰਦੇ ਭੇਜੇ ਹੋਣਗੇ, ਪੋਲੀਟੀਕਲ ਪਾਰਟੀਆਂ ਨੂੰ ਤਾਂ ਆਪਦੀਆਂ ਰੈਲੀਆਂ ਕਰਨ ਵਾਸਤੇ ਨਹੀਂ ਬੰਦੇ ਜੁੜਦੇ।
ਹੂੰ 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 ਹੂੰ
ਉਹਨਾਂ ਦੀ ਕ੍ਰੈਡੀਬਿਲਟੀ ਖਤਮ ਹੋ ਚੁੱਕੀ ਹੈ।
ਜੀ।
ਜਿਹੜੀਆਂ ਵਿਰੋਧੀ ਪਾਰਟੀਆਂ ਵੀ ਹੈ, ਇਹਨਾਂ ਦੀ ਕ੍ਰੈਡੀਬਿਲਟੀ ਬਣੀ ਸੀ, ਜੇ ਪਾਰਟੀ ਨਹੀਂ ਬਣੀ ਸੀ, ਲੋਕਾਂ ਨੇ ਸਰਕਾਰ ਪਹਿਲਾਂ ਬਣਾਤੀ, ਲੇਕਿਨ ਜਿਹੜੀ ਇਹਨਾਂ ਨੂੰ ਕ੍ਰੈਡੀਬਿਲਟੀ ਹਾਸਲ ਕਰਨੀ ਚਾਹੀਦੀ ਸੀ, ਉਹ ਤੋਂ ਕੋਹਾਂ ਦੂਰ ਹੈ, ਉਹ ਇਹਨਾਂ ਨੇ ਹਾਸਲ ਨਹੀਂ ਕੀਤੀ।
ਹੂੰ ਹੂੰ ਜੀ।
ਇਹ ਕਈ ਵਾਰੀ ਜਿਹੜੀ ਹੁੰਦੀ ਹੈ ਨਾ ਦਾਨੇਵਾਲੀਆ ਸਾਹਿਬ, ਜਿਹੜੀ ਪੁਲਿਸ ਹੈ, ਆਪਾਂ ਸ਼ਾਇਦ ਪਹਿਲਾਂ ਵੀ ਮੈਂ ਇੱਕ ਦੋ ਵਾਰੀ ਗੱਲ ਕੀਤੀ ਹੈ ਕਿ ਪਰ ਬੇਅੰਤ ਸਿੰਘ ਦੇ ਕਤਲ ਤੋਂ ਬਾਅਦ ਹਰਚਰਨ ਸਿੰਘ ਬਰਾੜ ਜਦੋਂ ਮੁੱਖ ਮੰਤਰੀ ਬਣਿਆ ਤੇ ਉਦੋਂ ਅਵਤਾਰ ਸਿੰਘ ਬਰਾੜ ਇੱਕ ਡੈਪੂਟੇਸ਼ਨ ਲੈ ਕੇ ਆਇਆ ਸੀ ਤੇ ਪੁਲਿਸ ਵਾਲੇ ਨੇ ਸੀਐਮ ਹਾਊਸ ਦੇ ਗੇਟ ਦੇ ਉੱਤੇ ਉਹਦੇ ਨਾਲ ਜਿਹੜੀ ਬਦ ਕਲਾਮੀ ਕੀਤੀ ਸੀ, ਰੌਲਾ ਪੈ ਗਿਆ।
ਜੀ। ਹੂੰ ਹੂੰ ਜੀ ਜੀ। ਹੂੰ ਹੂੰ
ਬਰਾੜ ਸਾਹਿਬ ਕੋਲੇ ਗੱਲ ਪਹੁੰਚੀ, ਉਹਨਾਂ ਨੇ ਬੁਲਾਇਆ, ਕਹਿੰਦੇ ਗੱਲ ਕੀ ਹੋ ਗਈ? ਤਾਂ ਅਵਤਾਰ ਸਿੰਘ ਬਰਾੜ ਵੀ ਮਰਹੂਮ ਵਿਚਾਰਾ ਰਿਹਾ ਨਹੀਂ ਇਸ ਦੁਨੀਆ 'ਚ, ਉਹਨੇ ਇੱਕੋ ਹੀ ਗੱਲ ਕਹੀ ਸੀ, ਕਹਿੰਦਾ ਸਰਦਾਰ ਸਾਹਿਬ ਗੱਲ ਸੁਣ ਲਓ, ਬੇਅੰਤ ਸਿੰਘ ਬੰਬ ਧਮਾਕੇ 'ਚ ਮਰਵਾਤਾ ਤੇ ਤੈਨੂੰ ਐ ਮਰਵਾ ਦੇਣਗੇ ਜਨਤਾ 'ਚ, ਜਨਤਾ ਤਾਂ ਤੈਨੂੰ ਮਿਲ ਨਹੀਂ ਦੇਣਗੇ।
ਹੂੰ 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 ਹੂੰ
ਇਹਦੀ ਆਹ ਜਿਹੜਾ ਕੁਝ ਹੋ ਰਿਹਾ ਹੈ, ਇਹਦੇ ਤਾਂ ਜਿਹੜੇ ਆਪ ਮੁਹਾਰੇ ਲੋਕ ਆ ਰਹੇ ਪੋਲੀਟੀਕਲ ਪਾਰਟੀਆਂ ਕੋਲ ਤਾਂ ਆਪਦੇ ਕੋਲੇ ਵੀ ਕੁਛ ਹੈ ਨਹੀਂਗਾ।
ਹੂੰ ਹੂੰ
ਇਹ ਲੋਕ ਆ ਰਹੇ ਆ, ਲੋਕਾਂ ਦੇ ਵਿੱਚ ਬਦਜਨੀ ਹੈ, ਉਹਨਾਂ ਦੇ ਵਿੱਚ ਬੇਚੈਨੀ ਹੈ, ਉਹਨਾਂ ਦੇ ਵਿੱਚ ਗੁੱਸਾ ਹੈ, ਉਹਨਾਂ ਦੇ ਵਿੱਚ ਰੋਹ ਹੈ।
ਜੀ।
ਇਹ ਰੋਹ ਨੂੰ ਇਹ ਜਿਹੜੀ ਆ ਹਕੂਮਤ ਬਾਚ ਨਹੀਂ ਰਹੀ, ਹਕੂਮਤ ਦਾ ਸਿਸਟਮ ਬਾਚ ਨਹੀਂ ਰਿਹਾ, ਇਹਨੂੰ ਵਾਚਣਾ ਬਹੁਤ ਜ਼ਰੂਰੀ ਹੈ ਜੀ।
ਜੀ ਬਿਲਕੁਲ। ਜਦੋਂ ਹਕੂਮਤਾਂ ਹੇਠਾਂ ਨਹੀਂ ਵੇਖਦੀਆਂ, CID ਜਿਹੜੀ ਆ ਉਹ ਤੋਂ ਹੋਰ ਕੰਮ ਲੈਣ ਲੱਗ ਪਓ, ਤਾਂ ਫਿਰ ਇਹੀ ਕੁਛ ਹੀ ਹੁੰਦਾ ਹੈ। ਗੱਲ ਪੋਲੀਟੀਕਲ ਪਾਰਟੀਆਂ ਦੀ ਕੀਤੀ ਤੁਸੀਂ, ਪੋਲੀਟੀਕਲ ਪਾਰਟੀਆਂ ਦੇ ਵਿੱਚ ਕੋਈ ਹਜੇ ਸਿੱਖਣ ਨੂੰ ਤਿਆਰ ਨਹੀਂ। ਆ ਕੰਮ ਕਾਂਗਰਸੀਆਂ ਨੇ ਅੰਮ੍ਰਿਤਸਰ 'ਚ ਜਿਹੜੀ ਕੁੱਕੜ ਖੇਹ ਖਿਲਾਰੀ ਹੈ, ਉਹਦਾ ਕੀ ਕਹੋਗੇ?
ਉਹਦਾ ਕਾਰਨ ਇਹ ਹੈ ਕਿ ਕਾਂਗਰਸ ਪਾਰਟੀ ਦੀ ਇੱਕ ਤਾਂ ਮੈਂ ਸਮਝਦਾ ਵੀ ਖੁਸ਼ਕਿਸਮਤੀ, ਜੇ ਇਸ ਪਾਰਟੀ ਦੇ ਵਿੱਚ ਕੋਈ ਕੱਲ ਖੁਸ਼ਕਿਸਮਤ ਰਿਹਾ ਤਾਂ ਉਹਦਾ ਨਾਂ ਨਵਜੋਤ ਸਿੱਧੂ ਹੈ।
ਹੂੰ ਹੂੰ
ਨਵਜੋਤ ਸਿੱਧੂ ਨਹੀਂ ਉੱਥੇ ਗਿਆ ਜਾਂ ਉਹਨੂੰ ਬੁਲਾਇਆ ਨਹੀਂ।
ਜੀ।
ਹਾਲਾਂਕਿ ਜਦੋਂ ਪਟਿਆਲੇ ਕਾਂਗਰਸ ਪਾਰਟੀ ਦੀ ਇੱਕ ਮੀਟਿੰਗ ਹੋਈ ਸੀ, ਉਸ ਮੀਟਿੰਗ ਵੇਲੇ ਪੱਤਰਕਾਰਾਂ ਨੇ ਦਵਿੰਦਰ ਯਾਦਵ ਨੂੰ ਪੁੱਛਿਆ ਸੀ ਕਿ ਪਟਿਆਲੇ ਤੋਂ ਦਾ ਮੂਲ ਨਿਵਾਸੀ ਹੈ ਤੇ ਤੁਸੀਂ ਉਹਨੂੰ ਬੁਲਾਇਆ ਕਿਉਂ ਨਹੀਂ ਗਿਆ, ਨਵਜੋਤ ਸਿੰਘ ਸਿੱਧੂ ਨੂੰ ਆਇਆ ਕਿਉਂ ਨਹੀਂ?
ਜੀ।
ਉਹਨਾਂ ਨੇ ਕਹਿਤਾ ਸੀ ਕਿ ਉਹਦੀ ਕਰਮ ਭੂਮੀ ਅੰਮ੍ਰਿਤਸਰ ਸਾਹਿਬ ਹੈ, ਉੱਥੇ ਆਊਗਾ ਤੇ ਉੱਥੇ ਬੁਲਾਵਾਂਗੇ।
ਹੂੰ ਹੂੰ
ਲੇਕਿਨ ਨਾ ਮੇਰਾ ਖਿਆਲ ਉਹ ਆਇਆ ਤੇ ਨਾ ਸ਼ਾਇਦ ਉਹਨੂੰ ਕਿਸੇ ਨੇ ਬੁਲਾਇਆ ਹੋਵੇ।
ਜੀ।
ਜੇ ਉਹ ਗਿਆ ਹੁੰਦਾ ਤਾਂ ਫਿਰ ਇਹ ਕਹਿੰਦਾ ਸੀ ਗੜਬੜ ਉਹਨੇ ਕਰਵਾਤੀ।
ਹੂੰ ਹੂੰ
ਪਰ ਦਾਨੇਵਾਲੀਆ ਸਾਹਿਬ ਉੱਥੇ ਹੋਇਆ ਕੀ ਹੈ? ਹੋਇਆ ਇਹ ਹੈ ਕਿ ਉੱਥੇ ਇਹ ਉਹ ਤੋਂ ਪਹਿਲਾਂ ਆਪਾਂ ਜ਼ਿਕਰ ਕੀਤਾ ਸੀ, ਇਹ ਹੋ ਚੁੱਕਿਆ ਹੈ ਆਪਣਾ ਤੁਹਾਡਾ ਰੋਪੜ ਜ਼ਿਲ੍ਹੇ ਚ, ਅਨੰਦਪੁਰ ਸਾਹਿਬ ਜ਼ਿਲ੍ਹੇ ਚ ਬਲਾਚੌਰ, ਜਿਹੜਾ ਅਨੰਦਪੁਰ ਸਾਹਿਬ ਕੰਸਟੀਚੁਐਂਸੀ ਹੈ, ਉਹਦੇ ਉਹ ਬਲਾਚੌਰ ਵੀ ਇਹ ਕੁਝ ਹੋਇਆ, ਉੱਥੇ ਵੀ ਮਨੀਸ਼ ਤਿਵਾੜੀ ਦੇ ਖਿਲਾਫ ਕੁਝ ਲੋਕਾਂ ਨੇ ਬੋਲਣਾ ਸ਼ੁਰੂ ਕੀਤਾ ਸੀ।
ਜੀ। ਹੂੰ ਹੂੰ ਜੀ।
ਸੇਮ ਪੋਜੀਸ਼ਨ ਇੱਥੇ ਹੋਈ। ਉਹ ਪੁੱਛਣਾ ਇਹ ਵੀ ਕਿਹਨੂੰ ਕਰੀਏ ਜੀ, ਕਿਹਨੂੰ ਬਣਾਈਏ ਕੈਂਡੀਡੇਟ। ਉੱਥੇ ਲਗਾਤਾਰਤਾ ਦੇ ਨਾਲ ਇੱਕ ਤੋਂ ਬਾਅਦ ਇੱਕ ਨੇ ਗੁਰਜੀਤ ਸਿੰਘ ਔਜਲਾ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੱਤਾ ਤੇ ਡਿਮਾਂਡ ਇਹ ਰੱਖਤੀ ਜੀ ਓਮ ਪ੍ਰਕਾਸ਼ ਸੋਨੀ ਨੂੰ ਬਣਾ ਦਿਓ ਇੱਥੋਂ ਦਾ ਪਾਰਲੀਮੈਂਟ ਦਾ ਕੈਂਡੀਡੇਟ, ਮੈਂਬਰ ਪਾਰਲੀਮੈਂਟ ਉਹਨੂੰ ਬਣਾ ਦਿਓ।
ਹੂੰ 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 ਹੂੰ
ਹੁਣ ਆਪਾਂ ਨੂੰ ਪਤਾ ਵੀ ਸੋਨੀ ਸਾਹਿਬ ਦੇ ਉੱਤੇ ਇਲਜ਼ਾਮ ਕਿਹੋ ਜਿਹੇ ਲੱਗੇ ਹੈ, ਪਰ ਮੈਂ ਇੱਕ ਗੱਲ ਯਾਦ ਕਰਾਉਣੀ ਚਾਹੂੰਗਾ ਕਿ ਪਹਿਲਾ ਮੌਕਾ ਨਹੀਂ, ਇਹ ਤੋਂ ਪਹਿਲਾਂ ਵੀ ਅਜਿਹਾ ਹੈ।
ਜੀ। ਹੂੰ ਹੂੰ
ਰਘੁਨੰਦਨ ਲਾਲ ਭਾਟੀਆ ਅੱਧੀ ਦਰਜਨ ਤੋਂ ਵੱਧ ਵਾਰ ਉਹ ਪਾਰਲੀਮੈਂਟ ਦਾ ਮੈਂਬਰ ਰਿਹਾ।
ਜੀ। ਹੂੰ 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 ਹੂੰ
ਰਘੁਨੰਦਨ ਲਾਲ ਭਾਟੀਆ ਨੂੰ ਤੁਹਾਡੇ ਸ਼ਾਇਦ ਧਿਆਨ ਚ ਹੋਵੇ, ਕਾਂਗਰਸ ਭਵਨ ਦੇ ਵਿੱਚ ਬੇਇੱਜ਼ਤ ਕੀਤਾ ਸੀ ਇਸੇ ਓਮ ਪ੍ਰਕਾਸ਼ ਸੋਨੀ ਨੇ।
ਜੀ ਜੀ।
ਇੱਥੋਂ ਤੱਕ ਕਿ ਉਹਦੇ ਇੱਕ ਥੱਪੜ ਮਾਰਤਾ ਸੀ, ਪਿਸਟਲ ਕੱਢ ਲਿਆ ਸੀ।
ਹੂੰ ਹੂੰ ਹੂੰ
ਔਰ ਉਹ ਬੰਦਾ ਮਤਲਬ ਉਸ ਵੇਲੇ ਜਿਹੜਾ ਉਹਦੀ ਜਿਹਦੀ ਸਤਿਕਾਰ ਤੇ ਇੱਜ਼ਤ ਸੀ ਲੋਕਾਂ ਦੇ ਵਿੱਚ, ਉਹ ਇੰਨਾ ਫਰਸਟ੍ਰੇਟ ਹੋ ਗਿਆ ਕਿ ਮੁੜ ਕੇ ਉਹਨੇ ਨਾ ਪਾਰਲੀਮੈਂਟ ਦਾ ਮੂੰਹ ਦੇਖਿਆ ਤੇ ਜ਼ਿੰਦਗੀ ਤੋਂ ਵੀ ਹੱਥ ਧੋ ਬੈਠਾ ਸੀ।
ਜੀ ਜੀ।
ਉਹਨੇ ਤੌਰ ਤਰੀਕਾ ਉਹੀ ਅਪਣਾਇਆ ਜਾ ਰਿਹਾ ਹੈ। ਜੇ ਇੱਥੇ ਕਿਤੇ ਨਵਜੋਤ ਸਿੱਧੂ ਹੁੰਦਾ ਤਾਂ ਇਹਨਾਂ ਨੇ ਕਹਿਤਾ ਸੀ ਜੀ ਤੇ ਨਵਜੋਤ ਸਿੱਧੂ ਨੇ ਗੜਬੜ ਕਰਵਾਤੀ।
ਹੂੰ ਹੂੰ
ਇਹ ਵੀ ਦੇਖਣਾ ਪੈਣਾ ਕਿ ਜੇ ਨਵਜੋਤ ਸਿੱਧੂ ਦੀਆਂ ਰੈਲੀਆਂ ਦੇ ਵਿੱਚ ਇਕੱਠ ਹੁੰਦੇ ਆ, ਕਿਉਂ ਹੁੰਦੇ ਆ?
ਜੀ ਜੀ।
ਲੋਕ ਮਤਲਬ ਅੰਬੇ ਪਏ ਆ, ਅੱਕੇ ਪਏ ਆ, ਉਹ ਸਤੇ ਪਏ ਆ, ਉਹ ਲੀਡਰਸ਼ਿਪ ਤੋਂ ਸੰਤੁਸ਼ਟ ਨਹੀਂ ਜਾਂ ਲੀਡਰਸ਼ਿਪ ਉਹਨਾਂ ਨੂੰ ਸੰਤੁਸ਼ਟ ਨਹੀਂ ਕਰ ਸਕੀ, ਜਾਂ ਜਿਹੜੀ ਵੇਲੇ ਦੀ ਲੋੜ ਹੈ, ਵੇਲੇ ਦੀ ਲੋੜ ਹੈ ਕਿ ਲੀਡਰਸ਼ਿਪ ਜਿਹੜੀ ਹੈ ਸੰਘਰਸ਼ ਦੇ ਮੈਦਾਨ ਦੇ ਵਿੱਚ ਨਿਤਰੇ, ਲੇਕਿਨ ਲੀਡਰਸ਼ਿਪ ਤਾਂ ਕਿਸੇ ਹੋਰ ਪਾਸੇ ਫਿਰਦੀ ਹੈ।
ਹੂੰ ਹੂੰ ਜੀ। ਹੂੰ ਹੂੰ ਜੀ।
ਉਹ ਤਾਂ ਆਪਦੀਆਂ ਗਿਣਤੀਆਂ ਮਿੰਤੀਆਂ ਲਾਈ ਜਾਂਦੇ ਆ, ਮੁੱਖ ਮੰਤਰੀ ਕਿਹਨੇ ਬਣਨਾ, ਕਿਹਨੇ ਪਾਰਲੀਮੈਂਟ ਦਾ ਮੈਂਬਰ ਬਣਨਾ, ਕਿਤੇ ਉਹ ਨਾ ਹੋਵੇ ਜੋ ਮੱਧ ਪ੍ਰਦੇਸ਼ ਦੇ ਵਿੱਚ ਹੋਇਆ, ਜੋ ਤੁਹਾਡੇ ਛੱਤੀਸਗੜ੍ਹ ਦੇ ਵਿੱਚ ਹੋਇਆ, ਉਹ ਕੁਝ ਵੀ ਹੋ ਸਕਦਾ।
ਹੂੰ ਹੂੰ
ਇਸ ਕਰਕੇ ਮੈਨੂੰ ਤਾਂ ਲੱਗਦੀ ਹੈ ਵੀ ਜੋ ਉੱਥੇ ਕੱਲ ਕੁੱਕੜ ਖੇਹ ਉੱਡੀ ਹੈ ਤੇ ਉਸ ਕੁੱਕੜ ਖੇਹ ਤੋਂ ਬਾਅਦ ਦਵਿੰਦਰ ਯਾਦਵ ਦਾ ਇਹ ਕਹਿਣਾ ਕਿ ਇਹੋ ਜਿਹਾ ਕੁਝ ਹੁੰਦਾ ਹੀ ਰਹਿੰਦਾ ਹੈ, ਤਾਂ ਮੇਰਾ ਖਿਆਲ ਇਹ ਕਹਿ ਦਿਓ ਕਿ ਸਾਡੀ ਪਾਰਟੀ ਦੀ ਪਾਪੂਲੈਰਿਟੀ ਬਹੁਤ ਵੱਧ ਗਈ, ਤਾਂ ਟਿਕਟਾਂ ਲੈਣ ਵਾਸਤੇ ਲੋਕ ਲੜਦੇ ਆ, ਇੱਕ ਦੂਜੇ ਦੇ ਸਿਰ ਪਾੜਦੇ ਆ।
ਜੀ। ਹੂੰ ਹੂੰ
ਇਹਦਾ ਮੈਂ ਇਹ ਦਾਨੇਵਾਲੀਆ ਸਾਹਿਬ ਜੋ ਕੁਝ ਹੋ ਰਿਹਾ ਉਹ ਤਾਂ ਕਾਂਗਰਸ ਪਾਰਟੀ ਨੂੰ ਸੋਚਣਾ ਚਾਹੀਦਾ ਹੈ। ਇਹ ਖੂਹ ਦੀ ਬਜਾਏ ਦੇਸ਼ ਨੂੰ ਖਾਤੇ 'ਚ ਨਾ ਸੁੱਟ ਦੇਣ।
ਹੂੰ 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 ਸੋ ਗੱਲ ਇਹ ਹੈ ਨਾ, ਗੱਲ ਮਸਲਾ ਤਾਂ ਜਿਵੇਂ ਤੁਸੀਂ ਆਖਿਆ ਕਿ Punjab ਦੇ ਵਿੱਚ ਲੋਕ ਆਪ ਮੁਹਾਰੇ ਹੋ ਗਏ, ਹੋਰ ਹੋ ਗਿਆ, ਸਮਝ ਨਹੀਂ ਆ ਰਹੀ।
ਜੀ ਜੀ ਜੀ।
ਲੋਕ ਸਭਾ ਦੀਆਂ ਚੋਣਾਂ ਉੱਤੇ ਆ ਗਈਆਂ, ਲੋਕਾਂ ਨੂੰ ਕੀ ਪਤਾ ਵੀ ਕੌਣ ਕੀ ਬਣੂ, ਸਿਆਸਤਦਾਨਾਂ ਨੂੰ ਨਹੀਂ ਪਤਾ ਵੀ ਅਸੀਂ ਖੜੇ ਕਿੱਥੇ ਹੋਣਾ। ਕੈਂਡੀਡੇਟ ਲੱਭਦੇ ਫਿਰਦੇ ਆ, ਕੈਂਡੀਡੇਟ ਨਹੀਂ ਮਿਲ ਰਹੇ, ਹਾਂਜੀ, ਮਿੰਨਤਾਂ ਕੱਢਦੇ ਫਿਰਦੇ ਆ। ਆ ਬਠਿੰਡੇ ਵਰਗੀ ਸੀਟ ਤੇ ਦੇਖ ਲਓ, ਪ੍ਰੋਮੀਨੈਂਟ ਪਾਰਟੀਆਂ ਨੇ, ਅਕਾਲੀ ਦਲ ਹੋਊਗੀ, ਬੀਜੇਪੀ ਹੋਊਗੀ, ਕਾਂਗਰਸ ਹੋਊਗੀ, ਇਹਨਾਂ ਨੂੰ ਨਹੀਂ ਹਜੇ ਤੱਕ ਪਤਾ ਵੀ ਇੱਥੇ ਕੌਣ ਖੜਾ ਹੋਊਗਾ।
ਨਹੀਂ ਜੀ, ਉਹ ਤਾਂ ਲਾਈਨ ਜਦੋਂ ਨੋਮੀਨੇਸ਼ਨ ਪੇਪਰ ਫਾਈਲ ਕਰਨੇ ਹੋਣਗੇ ਉਦੋਂ ਦੱਸ ਦੇਣਗੇ ਵੀ ਆਹ ਹੋਊਗਾ ਸਾਡਾ ਕੈਂਡੀਡੇਟ।
ਹਾਂ।
ਇਹਦੇ ਉਲਟ ਤੁਸੀਂ ਅਕਾਲੀ ਦਲ ਨੂੰ ਦੇਖੋ, ਅਕਾਲੀ ਦਲ ਹਾਸ਼ੀਏ ਤੇ ਗਿਆ ਪਰ ਉਹਨਾਂ ਦੀ ਤਿਆਰੀ ਪੂਰੀ ਹੈ।
ਹੂੰ ਹੂੰ
ਉਹਨਾਂ ਨੇ ਜਿਨ੍ਹਾਂ ਨੂੰ ਲੜਾਉਣਾ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਨੇ ਇਸ਼ਾਰਾ ਕਰਤਾ ਵੀ ਤੁਸੀਂ ਲੜਨਾ ਭਾਈ, ਆਪਦੀ ਤਿਆਰੀ ਕਰ ਲਓ।
ਹੂੰ ਹੂੰ
ਪਰ ਇਹਨਾਂ ਪਾਰਟੀਆਂ 'ਚ, ਨੈਸ਼ਨਲ ਪਾਰਟੀਆਂ ਦੇ ਵਿੱਚ ਤਾਂ ਕੁਝ ਵੀ ਨਹੀਂ ਹਲੇ।
ਜੀ
ਜੀ ਜੀ।
ਸੋ ਪ੍ਰੋਗਰਾਮ ਚੱਲ ਰਿਹਾ ਜੀ shmadan, ਤੇ ਇਸ ਪ੍ਰੋਗਰਾਮ ਦੇ ਵਿੱਚ ਜੇਕਰ ਤੁਸੀਂ ਆਪਣੇ ਕਿਸੇ ਪ੍ਰਕਾਰ ਦੀ ਵੀ ਐਡਵਰਟੀਜ਼ਮੈਂਟ ਕਰਾਉਣਾ ਚਾਹੁੰਦੇ ਹੋ, ਬਿਜ਼ਨਸ ਦੀ ਪੇਡ ਪ੍ਰਮੋਸ਼ਨ ਕਰਾਉਣਾ ਚਾਹੁੰਦੇ, ਤੁਸੀਂ ਸਾਡੇ ਨਾਲ 9780141741 ਤੇ ਸੰਪਰਕ ਕਰ ਸਕਦੇ ਹੋ। ਉਧਰ ਮਾਝੇ ਦੇ ਵਿੱਚ ਸੰਤਾਂ ਦੀ ਤਸਵੀਰ ਲਾਉਣ ਨੂੰ ਲੈ ਕੇ ਕਾਫੀ ਵੱਡਾ ਜਿਹੜਾ ਹੋ ਹੱਲਾ ਹੋਇਆ ਜੀ, ਕੀ ਆ ਮਾਮਲਾ, ਕਿਉਂ ਹੋਇਆ ਇਹ ਸਾਰਾ ਕੁਝ?
ਅਸਲ ਦੇ ਵਿੱਚ ਦਾਨੇਵਾਲੀਆ ਸਾਹਿਬ, ਬਾਬਾ ਦੀਪ ਸਿੰਘ ਉਹਨਾਂ ਦਾ ਜਿਹੜੀ ਹੈ ਜਨਮ ਦਿਵਸ ਦੇ ਸੰਬੰਧ ਵਿੱਚ ਇੱਕ ਸਮਾਗਮ ਸੀ ਪੌਬਿੰਡ ਪਿੰਡ 'ਚ।
ਜੀ, ਹੂੰ ਹੂੰ
ਪੌਬਿੰਡ ਪਿੰਡ ਜਿਹੜਾ ਹੈਗਾ ਬੜਾ ਬਹੁਤ ਜਿਹੜਾ ਮਹੱਤਵਪੂਰਨ ਪਿੰਡ ਹੈ, ਬੜਾ ਮਸ਼ਹੂਰ ਪਿੰਡ ਹੈ, ਇਤਿਹਾਸ ਦੇ ਵਿੱਚ ਉਹਦਾ ਬੜਾ ਵੱਡਾ ਨਾਂ ਹੈ।
ਹੂੰ ਹੂੰ
ਤੇ ਜੇ ਆਪਾਂ ਤਾਜ਼ਾ ਇਤਿਹਾਸ ਦੀ ਗੱਲ ਕਰੀਏ ਤਾਂ ਜੀਤੇ ਪੂਲੇ ਦਾ ਨਾਂ ਤੋਂ ਕੌਣ ਨਾ ਵਾਕਫ ਹੈ?
ਜੀ।
ਸਾਰੇ ਲੋਕ ਜਾਣਦੇ ਹੈ ਕਿ ਜੀਤੇ ਪੂਲੇ ਨੇ ਕੀ ਕੀ ਜਿਹੜੀ ਹੈ ਸਿੰਘ ਮਿੱਟੀ ਚੁੱਕੀ ਹੋਈ ਸੀ, ਤੇ ਉਹ ਬੰਦਾ ਫਿਰ ਜੇਲ੍ਹ 'ਚ ਗਿਆ, ਤੇ ਉਹ ਜੇਲ੍ਹ 'ਚ ਜਾਣ ਦਾ ਕਾਰਨ ਕੀ ਸੀਗਾ?
ਹੂੰ ਹੂੰ
ਉਹਦਾ ਮੇਨ ਕਾਰਨ ਇਹ ਸੀਗਾ ਕਿ ਉਹਦੇ ਖਿਲਾਫ ਇੱਕ ਕੰਪੇਨ ਚੱਲੀ ਸੀ। ਇੱਕ ਕੈਪਟਨ ਸਾਹਿਬ ਸੀ, ਸਰਦਾਰ ਚੰਨਣ ਸਿੰਘ ਉਹਨਾਂ ਦਾ ਨਾਂ ਸੀਗਾ,
ਹੂੰ ਹੂੰ
ਉਹ ਸ਼ਾਇਦ ਅਜੇ ਵੀ ਇਸ ਦੁਨੀਆ ਦੇ ਵਿੱਚ ਹੋਣ। ਉਹ ਉਹਨਾਂ ਨੇ Ex Majha ex service league Majha ਬਣਾਈ ਹੋਈ, ਉਸ ਨੇ ਇੱਕ ਜਿਹੜਾ ਹੈ ਅੰਦੋਲਨ ਚਲਾਇਆ ਸੀ।
ਜੀ ਜੀ।
ਉਸ ਅੰਦੋਲਨ ਦੇ ਚੱਲਦਿਆਂ ਫਿਰ ਜੀਤਾ ਪੂਲਾ ਦੇ ਖਿਲਾਫ ਕੇਸ ਰਜਿਸਟਰ ਹੋਇਆ ਸੀ, ਉਹ ਜੇਲ੍ਹ 'ਚ ਗਿਆ ਸੀ। ਬਾਅਦ ਦੇ ਵਿੱਚ ਦੋ ਨੌਜਵਾਨਾਂ ਨੇ ਉਹਨੂੰ ਜੇਲ੍ਹ ਦੇ ਵਿੱਚ ਜਿਹੜਾ ਉਹ ਆਪਾਂ ਜਾਣਦੇ ਹਾਂ ਕਿ ਜਿੰਦਾ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਸੀ ਤੇ ਉਹਦੀ ਮੌਤ ਹੋ ਗਈ ਸੀ।
ਹੂੰ ਹੂੰ ਹੂੰ
ਇਹ ਉਹ ਪਿੰਡ ਹੈ ਤੇ ਉੱਥੇ ਬਾਬਾ ਦੀਪ ਸਿੰਘ ਦਾ ਮਨਾਇਆ ਜਾ ਰਿਹਾ ਸੀ ਜਨਮ ਉਤਸਵ। ਤਾਂ ਉਸ ਸਬੰਧ ਦੇ ਵਿੱਚ ਉੱਥੇ ਜੋੜੇ ਘਰ ਦੇ ਵਿੱਚ ਸੇਵਾ ਕਰਨ ਵਾਲਾ ਇੱਕ ਸ਼ਖਸ ਇੱਕ ਫੋਟੋ ਲੈ ਕੇ ਆ ਗਿਆ।
ਹੂੰ ਹੂੰ
ਫੋਟੋ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਤੇ ਉਹ ਫੋਟੋ ਰੱਖ ਕੇ ਆਪਦੀ ਉੱਥੇ ਬਹਿ ਗਿਆ।
ਜੀ। ਹੂੰ ਹੂੰ
ਜਿਹੜੇ ਮੈਨੇਜਰ ਸਾਹਿਬ ਸੀਗੇ ਉਹ ਸਾਬਕਾ ਕੈਪਟਨ ਹੈਗੇ, ਉਹ ਆਏ, ਉਹ ਕਹਿੰਦੇ ਵੀ ਕਿਉਂ ਤੂੰ ਇੱਥੇ ਫੋਟੋ ਲਾਈ ਹੈ?
ਜੀ। ਹੂੰ ਹੂੰ
ਉਹ ਕਹਿੰਦਾ ਜੀ ਸੰਤਾਂ ਨੂੰ ਮੈਂ ਆਪਣਾ ਆਦਰਸ਼ ਮੰਨਦਾ, ਮੈਂ ਲਾਤੀ ਫੋਟੋ, ਤੁਹਾਨੂੰ ਇਹਦੇ ਤੇ ਕੀ ਇਤਰਾਜ਼ ਹੈ?
ਹੂੰ ਹੂੰ
ਉੱਥੇ ਉਹਨਾਂ ਦੀ ਤੂੰ ਤੂੰ ਮੈਂ ਹੋ ਗਈ, ਤੂੰ ਤੂੰ ਮੈਂ ਮੈਂ ਦੇ ਉੱਤੇ ਗੱਲ ਤੂੰ ਤੜਕ ਤੱਕ ਪਹੁੰਚ ਗਈ, ਤੇ ਤੂੰ ਤੜਕ ਤੋਂ ਬਾਅਦ ਫਿਰ ਡਾਂਗੋ ਸੋਟੀ ਹੋ ਗਈ ਗੱਲ।
ਜੀ।
ਨਤੀਜਾ ਇਹ ਹੋਇਆ ਕਿ ਮੈਨੇਜਰ ਸਾਹਿਬ ਦੀ ਕਾਰ ਹੈ ਜਿਹੜੀ, ਉਹਦਾ ਵੀ ਨੁਕਸਾਨ ਹੋ ਗਿਆ, ਮੈਨੇਜਰ ਸਾਹਿਬ ਆਪ ਤਾਂ ਬਚ ਗਏ, ਪਰ ਕੋਲੇ ਇੱਕ ਜਿਹੜਾ ਹੈਗਾ SHO ਸਾਹਿਬ ਜਿਹੜੇ ਮੌਕੇ ਤੇ ਮੌਜੂਦ ਸੀ, ਆਮ ਤੌਰ ਤੇ ਪੁਲਿਸ ਵਾਲੇ ਇਹੋ ਜਿਹੇ ਮਾਮਲੇ 'ਚ ਮਾਂਜੇ ਜਾਂਦੇ ਆ ਵਿਚਾਰੇ, ਉਹਦੇ ਤੇ SHO ਤੇ ਵੀ ਕਾਫੀ ਮਤਲਬ ਜਿਹੜਾ ਹੈਗਾ ਸੱਟ ਫੇਟ ਵੱਜ ਗਈ ਹੈ, ਜ਼ਖਮੀ ਹੋ ਗਿਆ, ਤੇ ਉਹ ਵੀ ਇਸ ਵੇਲੇ ਹਸਪਤਾਲ ਦੇ ਵਿੱਚ ਹੈ।
ਹੂੰ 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 ਜੀ। ਹੂੰ ਹੂੰ
ਇਹਦੇ ਤੇ ਹੁਣ ਜਿਹੜੀ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਉੱਥੋਂ ਦੀ ਲੀਡਰਸ਼ਿਪ ਹੈ ਜਾਂ ਜਿਹੜੇ ਉੱਥੋਂ ਦੇ ਪ੍ਰਬੰਧਕ ਹੈ, ਉਹਨਾਂ ਨੇ ਇੱਕ ਜਿਹੜੀ ਲਈ ਹੈ ਨਾ ਦਲੀਲ ਲਈ ਹੈ, ਇੱਕ ਤਰਕ ਦੇ ਰਹੇ ਹੈ।
ਹੂੰ ਹੂੰ ਜੀ।
ਉਹ ਕਹਿੰਦੇ ਅਸਲ ਦੇ ਵਿੱਚ ਉਹ ਬੰਦਾ ਜਦੋਂ ਫੋਟੋ ਲੈ ਕੇ ਆਇਆ ਸੰਤ ਭਿੰਡਰਾਂ ਵਾਲਿਆਂ ਦੀ, ਤੇ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਹ ਫੋਟੋ ਇੱਥੇ ਕਿਉਂ ਲਾਈ ਹੈ, ਇਹ ਫੋਟੋ ਨੂੰ ਗੁਰੂ ਘਰ ਚ ਲਾ ਦਿਓ, ਹੋਰ ਥਾਂ ਤੇ ਲਾਓ, ਇਹ ਤਾਂ ਜੋੜਾ ਘਰ ਹੈ ਤੇ ਜੋੜਾ ਘਰ ਦੇ ਵਿੱਚ ਅਜਿਹਾ ਨਹੀਂ ਹੋਣਾ ਚਾਹੀਦਾ।
ਹੂੰ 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 ਜੀ।
ਦਾਨੇਵਾਲੀਆ ਸਾਹਿਬ, ਜੇ ਆਪਾਂ ਕਣ ਕਣ ਚ ਭਗਵਾਨ ਕਹਿੰਦੇ ਆ, ਕਿਸੇ ਬੰਦੇ ਦੀ ਕਿਤੇ ਵੀ ਕੋਈ ਸ਼ਰਧਾ ਹੋ ਸਕਦੀ ਹੈ, ਉਹ ਜਿੱਥੇ ਮਰਜ਼ੀ ਲਾ ਲਵੇ, ਤੇ ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ।
ਹੂੰ ਹੂੰ
ਕਿਉਂਕਿ ਆਮ ਤੌਰ ਤੇ ਜੇ ਆਪਾਂ ਅਕਾਲੀ ਦਲ ਦੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਹੁੰਚ ਦੇਖੀਏ ਤਾਂ ਉਹ ਪਹੁੰਚ ਜਿਹੜੀ ਹੈਗੀ ਹੈ, ਉਹ ਪਹੁੰਚ ਅਜਿਹੀ ਹੈ ਜਿਹੜੀ ਪਹੁੰਚ ਜਿਹੜੀ ਹੈ ਇਹਨਾਂ ਲਈ ਜਿਹੜੀ ਹੈ ਉਹ ਕੋਈ ਪੋਜ਼ਿਟਿਵ ਨਹੀਂ ਕਹਿ ਸਕਦੇ ਆਪਾਂ।
ਜੀ, ਹੂੰ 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 ਹੂੰ
ਕਿਉਂ ਨਹੀਂ ਕਹਿ ਸਕਦੇ ਪੋਜ਼ਿਟਿਵ? ਉਹ ਇਸ ਲਈ ਨਹੀਂ ਕਹਿ ਸਕਦੇ ਕਿਉਂਕਿ ਇੱਕ ਗੁਰੂ ਘਰ ਬਣਿਆ ਹੋਇਆ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ,
ਜੀ।
ਹਾਂਜੀ, ਉਹ ਗੁਰੂ ਘਰ ਦੇ ਅੰਦਰ ਹੈ, ਜਿਹੜਾ ਦਰਬਾਰ ਸਾਹਿਬ ਦੇ ਅੰਦਰ ਬਣਿਆ ਹੋਇਆ ਹੈ ਗੁਰੂ ਘਰ।
ਜੀ ਜੀ ਜੀ।
ਔਰ ਉਹ ਗੁਰੂ ਘਰ ਨੂੰ ਬਣਾਉਣ ਦਾ ਮਤਲਬ ਕੀ ਸੀ? ਉਹ ਕਹਿੰਦੇ ਜਿਹੜੇ ਸ਼ਹੀਦ ਹੋਏ ਆਪਰੇਸ਼ਨ ਬਲੂ ਸਟਾਰ ਦੇ ਦੌਰਾਨ, ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ, ਤੇ ਸੰਤ ਭਿੰਡਰਾਂ ਵਾਲਿਆਂ ਦੀ ਵੀ ਯਾਦ ਉਸੇ ਨੂੰ ਕਹਿੰਦੇ ਆ।
ਹੂੰ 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 ਹੂੰ
ਜੇ ਅਸੀਂ ਦੀਵਾਨ ਆਪਣਾ ਜਿਹੜਾ ਸਿੱਖ ਅਜਾਇਬ ਘਰ ਆ, ਉੱਥੇ ਤਸਵੀਰਾਂ ਲਾ ਸਕਦੇ ਹਾਂ, ਤੇ ਕੋਈ ਬੰਦਾ ਉੱਥੇ ਲਾਉਂਦਾ।
ਹੂੰ ਹੂੰ
ਹੁਣ ਇਹਦੇ ਤੇ ਜਿਹੜੀ ਅਸਲ 'ਚ ਜਿਹੜੀ ਮਾਨਸਿਕਤਾ ਨਾ, ਸ਼੍ਰੋਮਣੀ ਕਮੇਟੀ ਨੂੰ ਜਿਹੜੀ ਪਾਠ ਪੜ੍ਹਾਇਆ ਹੋਇਆ, ਉਹ ਪਾਠ ਕਿਹੜੇ ਸਕੂਲ ਚੋਂ ਪੜ੍ਹਾਇਆ ਹੋਇਆ?
ਜੀ, ਹੂੰ ਹੂੰ
ਕੀ ਉਹ ਕਿਸੇ ਮਿਸ਼ਨਰੀ ਕਾਲਜ ਚੋਂ ਪੜ੍ਹਾਇਆ ਹੋਇਆ? ਮੇਰੇ ਖਿਆਲ ਮੁਤਾਬਕ ਉਹਦੇ ਤੇ ਜਿਹੜੀ ਹੈ ਨਾ, ਉਹਨਾਂ ਦੇ ਪਾਠ ਦੇ ਉੱਤੇ ਇੱਕ ਪਾਠ ਹੋਰ ਚੜਿਆ ਹੈ ਨਾਗਪੁਰ ਵਾਲਾ।
ਜੀ, ਹੂੰ ਹੂੰ
ਉਹ ਨਾਗਪੁਰ ਵਾਲਾ ਪਾਠ ਜਿਹੜਾ ਚੜਿਆ, ਸ਼ਾਇਦ ਉਹ ਇਹਨਾਂ ਦਿਨਾਂ ਦੇ ਵਿੱਚ ਆਪਣੇ ਰੰਗ ਦਿਖਾ ਰਿਹਾ, ਕਿਉਂਕਿ ਉਹ ਹੁਣ ਇਸ ਗੱਲ ਤੋਂ ਵੀ ਥੋੜਾ ਡਰਦੇ ਆ ਵੀ ਜਿਹੜੀ ਉਹ ਗੱਠਜੋੜ ਦੇ ਕੋਸ਼ਿਸ਼ ਯਤਨ ਹੋ ਰਹੇ ਆ, ਕੋਸ਼ਿਸ਼ਾਂ ਹੋ ਰਹੀਆਂ, ਉਹਨਾਂ ਨੂੰ ਕਿਤੇ ਇਹ ਨਾ ਆਂਚ ਲੱਗ ਜੇ।
ਹੂੰ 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 ਹੂੰ
ਔਰ ਆਂਚ ਤਾਂ ਇਸ ਤੋਂ ਤੇ ਇਹ ਮੈਂ ਕਿਉਂ ਕਹਿ ਰਿਹਾ, ਮੈਂ ਇਸ ਕਰਕੇ ਕਹਿ ਰਿਹਾ, ਜਾਣਕਾਰੀ ਇਹ ਮਿਲੀ ਹੈ ਕਿ ਬੀਬੀ ਹਰਸਿਮਰਤ ਕੌਰ ਬਾਦਲ ਨੇ ਜੋ ਗੱਲ ਕਹੀ ਸੀ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਬਾਰੇ ਪਾਰਲੀਮੈਂਟ 'ਚ, ਔਰ ਉਹਨਾਂ ਨੂੰ ਸਨਬ ਕੀਤਾ ਸੀਗਾ ਆਪਣੇ ਨੇ ਅਮਿਤ ਸ਼ਾਹ ਹੋਰਾਂ ਨੇ, ਔਰ ਉਹਨੂੰ ਚੰਗਾ ਸੰਕੇਤ ਨਹੀਂ ਸਮਝਿਆ।
ਜੀ ਜੀ, ਅਮਿਤ ਸ਼ਾਹ ਨੇ, ਹਾਂਜੀ,
ਇਸ ਅਕਾਲੀ ਦਲ ਦੇ ਵਿੱਚ ਉਹ ਜਿਹੜੀ ਲੀਡਰਸ਼ਿਪ ਦੇ ਵਿੱਚੋਂ ਇੱਕ ਧੜਾ ਇਹ ਸਮਝਦਾ ਹੈ ਕਿ ਬੀਬੀ ਨੂੰ ਬੋਲਣਾ ਨਹੀਂ ਚਾਹੀਦਾ ਸੀ, ਅਜਿਹੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਸੀ ਜਿਹਦੇ ਨਾਲ ਸੰਬੰਧਾਂ ਵਿੱਚ ਤਲਖੀ ਆਵੇ।
ਹੂੰ ਹੂੰ ਹੂੰ
ਤੇ ਮੇਰਾ ਖਿਆਲ ਹੈ ਸਾਰਾ ਕੁਝ ਹੈ, ਨਹੀਂ ਤਾਂ ਸੰਤ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਵਾਲੀਆਂ ਤਾਂ ਲੋਕ ਕਮੀਜ਼ਾਂ ਪਾਈ ਫਿਰਦੇ ਆ, ਟੀ ਸ਼ਰਟਾਂ ਪਾਈ ਫਿਰਦੇ।
ਕਮੀਜ਼ਾਂ ਪਾਈ ਫਿਰਦੇ ਆ, ਗੱਡੀਆਂ ਤੇ ਲਾਈ ਫਿਰਦੇ ਆ।
ਫਿਰ ਜੇ ਜੋੜਾ ਘਰ ਦੇ ਵਿੱਚ ਨਹੀਂ ਰੱਖੇ ਜਾ ਸਕਦੇ ਤੇ ਟੀ ਸ਼ਰਟ ਨੂੰ ਅਸੀਂ ਕਿਵੇਂ ਕਵਾਂਗੇ ਇਹ ਹੁਣ ਤੁਸੀਂ ਟੀ ਸ਼ਰਟਾਂ ਪਾ ਸਕਦੇ ਹੋ?
ਹੂੰ ਹੂੰ ਹੂੰ
ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਲੋਕ ਟੀ ਸ਼ਰਟਾਂ ਪਾਈ ਫਿਰਦੇ ਆ। ਇਹ ਮੇਰੇ ਖਿਆਲ ਮੁਤਾਬਕ ਜਿਹੜੀ ਇਹਨਾਂ ਦੀ ਉਹ ਖੁੰਢੀ ਸੋਚ ਹੈ ਨਾ, ਖੁੰਢੀ ਸੋਚ ਦਾ ਨਤੀਜਾ ਹੈ, ਇਸ ਕਰਕੇ ਝਗੜਾ ਹੋਇਆ ਜੀ।
ਜੀ ਜੀ। ਸੋ ਗੱਲ ਅੱਜ ਕੱਲ੍ਹ ਜੀ ਉਹੀ ਹੋ ਗਈ ਵੀ ਨਾ ਤੁਸੀਂ ਤਰਕ ਨਾਲ ਗੱਲ ਕਰ ਸਕਦੇ ਹੋ, ਨਾ ਸਮਝਾ ਸਕਦੇ ਹੋ, ਮਸਲੇ ਆਪ ਮੁਹਾਰੇ ਵਾਲੀ ਗੱਲ ਹੋਈ ਵੀ ਹੈ ਸਾਰੀ, ਕਿਉਂਕਿ ਜਿਹੜਾ ਕਹਿੰਦਾ ਵੀ ਚੱਕ ਦਿਓ ਚੱਕ ਦਿਓ, ਕਿਉਂਕਿ ਲਾ ਦੀ ਜਿਹੜੀ ਇੱਕ ਰੈਸਟਲੈਸਨੈਸ ਪੈਦਾ ਹੋਈ ਪਈ ਹੈ ਨਾ ਕਮਿਊਨਿਟੀ ਦੇ ਵਿੱਚ, ਉਹ ਬੜੀ ਖਤਰਨਾਕ ਹੈ।
ਜੀ ਜੀ
ਤੇ ਲਾਰੈਂਸ ਬਿਸ਼ਨੋਈ ਦਾ ਇੱਕ ਗੁਰਗਾ ਜਿਹੜਾ ਜੀ, ਉਹ ਕਹਿੰਦੇ ਹਰਿਆਣਾ ਦੇ ਵਿੱਚ ਕਤਲ ਹੋ ਗਿਆ ਉਹਦਾ।
ਬਿਲਕੁਲ ਜੀ, ਇਹਦਾ ਨਾਂ ਰਾਜਨ ਹੈ ਔਰ ਬੰਦਾ ਬੜਾ ਖਤਰਨਾਕ ਦੱਸਿਆ ਸੀ, ਸ਼ੂਟਰ ਵੀ ਸੀ, ਔਰ ਇਹਨੂੰ ਰਾਜ ਆਪਣਾ ਲਾਰੈਂਸ ਬਿਸ਼ਨੋਈ ਇਸਤੇਮਾਲ ਕਰਦਾ ਹੁੰਦਾ ਸੀ।
ਹੂੰ ਹੂੰ ਜੀ, ਹੂੰ ਹੂੰ
ਔਰ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜਾ ਆਪਣਾ ਤੁਹਾਡਾ ਦਿੱਲੀ ਦਾ ਆਲਾ ਦੁਆਲਾ ਹੈ, ਦਿੱਲੀ ਦੇ ਆਲਾ ਦੁਆਲੇ ਹਰਿਆਣਾ ਲੈ ਲਓ, ਯੂਪੀ ਲੈ ਲਓ, ਦਿੱਲੀ ਲੈ ਲਓ, ਇਹ ਸਾਰੇ ਦੇ ਸਾਰੇ ਏਰੀਏ ਦੇ ਵਿੱਚ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਇਸ ਰਾਜਨ ਨੇ ਦਿੱਤਾ ਹੈ।
ਹੂੰ ਹੂੰ ਜੀ।
ਔਰ ਫਿਰੌਤੀਆਂ ਵੀ ਮੋਟੀਆਂ ਉਗਰਾਹੀਆਂ, ਤੇ ਉਹ ਮੋਟੀਆਂ ਫਿਰੌਤੀਆਂ ਉਗਰਾਹ ਕੇ ਤੇ ਆਪਣੇ ਆਕਾ ਦੇ ਕੋਲੇ ਇਹਨੇ ਭੇਜੀਆਂ। ਇਹਨੂੰ ਕਤਲ ਕਰ ਦਿੱਤਾ ਪਿਛਲੇ ਦਿਨੀ।
ਜੀ ਜੀ।
ਕਤਲ ਕਰਕੇ ਇਹਦੀ ਲਾਸ਼ ਦੇ ਹੱਥ ਪੈਰ ਬੰਨੇ ਔਰ ਫਿਰ ਉਹਨੂੰ ਜਿਹੜੀ ਅੱਗ ਲਾ ਦਿੱਤੀ ਗਈ।
ਹੂੰ ਹੂੰ ਓਹੋ, ਦੱਸੋ।
ਉਹ ਤੋਂ ਬਾਅਦ ਕੀ ਹੁੰਦਾ ਹੈ, ਫਿਰ ਫੇਸਬੁੱਕ ਦੇ ਉੱਤੇ ਇੱਕ ਜ਼ਿੰਮੇਵਾਰੀ ਲਈ ਜਾਂਦੀ ਹੈ।
ਹੂੰ ਹੂੰ ਜੀ।
ਜ਼ਿੰਮੇਵਾਰੀ ਲੈਂਦਾ ਹੈ ਤੁਹਾਡਾ ਬੰਬੀਹਾ ਗਰੁੱਪ।
ਅੱਛਾ ਜੀ।
ਇਹ ਕਿਹਾ ਗਿਆ ਕਿ ਬੰਬੀਹਾ ਗਰੁੱਪ ਲੈਂਦਾ ਜ਼ਿੰਮੇਵਾਰੀ, ਉਹਨਾਂ ਨੇ ਕਿਹਾ ਕੀ ਹੈ?
ਹੂੰ ਹੂੰ
ਉਹਨਾਂ ਨੇ ਕਿਹਾ ਕਿ ਇਹਨੇ ਲਾਰੈਂਸ ਬਿਸ਼ਨੋਈ ਨੇ ਸਾਡੇ ਦੋ ਬੰਦਿਆਂ ਦਾ ਕਤਲ ਕਰਵਾਇਆ ਹੈ।
ਜੀ।
ਇੱਕ ਤਾਂ ਕਤਲ ਐਸੇ ਵਰੇ ਦੀ 21 ਸਤੰਬਰ ਨੂੰ ਹੋਇਆ ਸੀ ਵਿਨੀਪੈਗ ਦੇ ਵਿੱਚ, ਔਰ ਵਿਨੀਪੈਗ ਦੇ ਵਿੱਚ ਜਿਹੜਾ ਬੰਦਾ ਮਾਰਿਆ ਗਿਆ ਸੀਗਾ ਉਹਦਾ ਜਿਹੜਾ ਹੈਗਾ ਬੜਾ ਵੱਡਾ ਨਾਂ ਹੈ ਸੁੱਖਾ ਦੁੰਨੇਕੇ।
ਹੂੰ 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 ਜੀ, ਸੁੱਖਾ ਦੁੰਨੇਕੇ,
ਹਾਂ, ਉਹ ਮਾਰਿਆ ਗਿਆ ਸੀ। ਇੱਕ ਦੋ ਬੰਦੇ ਮਾਰੇ ਗਏ ਸੀ ਹਰਿਆਣਾ ਦੇ ਵਿੱਚ।
ਅੱਛਾ ਜੀ।
ਉਹਨਾਂ ਦੇ ਵਿੱਚ ਇੱਕ ਬੰਦਾ ਹੈ ਤਾਂ ਪ੍ਰਵਾਸੀ ਸੀ, ਪਰ Punjab ਦੇ ਸੱਭਿਆਚਾਰ ਨੂੰ ਉਹਨੇ ਅਪਣਾ ਲਿਆ ਸੀ, ਇੱਥੇ ਰਹਿੰਦਾ ਹੁੰਦਾ ਸੀ, ਮਾਨ ਜੈਤੋ ਵਾਲਾ, ਉਹ ਮਾਰੇ ਗਏ ਸੀ ਦੋ।
ਹੂੰ ਹੂੰ ਅੱਛਾ ਜੀ।
ਇਹਨਾਂ ਨੇ ਕਿਹਾ ਜੀ ਵੀ ਉਹਨਾਂ ਦਾ ਬਦਲਾ ਲਿਆ, ਤੇ ਬਦਲਾ ਲੈਣ ਵਾਲੇ ਕੌਣ ਹੈ? ਦਵਿੰਦਰ ਬੰਬੀਹਾ ਗਰੁੱਪ। ਇਹਦੇ ਦੋ ਲੀਡਰ, ਇੱਕ ਦਾ ਨਾਂ ਹੈਗਾ ਜੀ ਲੱਕੀ ਪਟਿਆਲ ਤੇ ਦੂਜੇ ਦਾ ਨਾਂ ਹੈਗਾ ਅਰਸ਼ ਡੱਲਾ।
ਜੀ, ਹੂੰ ਹੂੰ
ਅਰਸ਼ ਡੱਲੇ ਬਾਰੇ ਇਹ ਗੱਲ ਇਹ ਕਹੀ ਗਈ ਹੈ ਕਿ ਅਰਸ਼ ਡੱਲਾ ਜਿਹੜਾ ਹੈਗਾ ਇਹਦੇ ਜਿਹੜੇ ਥੋੜੇ ਜਿਹੇ ਸਬੰਧ ਜਿਹੜੇ ਗੈਂਗਸਟਰਾਂ ਤੋਂ ਹੁਣ ਦੂਜੇ ਪਾਸੇ ਵੀ ਹੁੰਦੇ ਜਾ ਰਹੇ ਹੈ।
ਅੱਛਾ ਜੀ।
ਸੋ ਕੁੱਲ ਮਿਲਾ ਕੇ ਜਿਹੜੀ ਇਹ ਗੈਂਗਸਟਰਾਂ ਵਾਲੀ ਲੜਾਈ ਹੈ, ਕਿਉਂਕਿ ਮੇਰੇ ਖਿਆਲ ਮੁਤਾਬਕ ਜਿਹੜਾ ਇਹ ਦਵਿੰਦਰ ਬੰਬੀਹਾ ਗਰੁੱਪ ਸੀ ਉਹਨੂੰ ਕਮਜ਼ੋਰ ਸਮਝਿਆ ਜਾਂਦਾ ਸੀ, ਤੇ ਜੇ ਕਮਜ਼ੋਰ ਸਮਝੇ ਜਾਣ ਵਾਲਾ ਬੰਬੀਹਾ ਗਰੁੱਪ ਇੱਥੋਂ ਤੱਕ ਆ ਗਿਆ, ਉਹ ਕਤਲ ਕਰਵਾਉਣ ਲੱਗ ਗਿਆ ਉਹਨਾਂ ਬੰਦਿਆਂ ਨੂੰ ਕਰਨ ਲੱਗ ਗਏ ਜਿਹੜੇ ਉਹਦੇ ਬੰਦੇ ਸ਼ੂਟਰ ਸੀ, ਤੇ ਬੜੀ ਗੱਲ ਬੜੀ ਖਤਰਨਾਕ ਹੈ।
ਹੂੰ ਹੂੰ ਜੀ, ਜੀ ਜੀ।
ਹੁਣ ਇਹਨੂੰ Punjab ਨਾਲ ਜੋੜ ਕੇ ਵੀ ਦੇਖ ਲਓ, ਜਿਹੜੀ ਮੈਂ ਗੱਲ ਕਹੀ ਸੀ ਕਿ Punjab ਦੇ ਵਿੱਚ ਜਿਹੜੀ ਹੈ ਖਾਨਾ ਜੰਗੀ ਵਰਗੇ ਹਾਲਾਤ ਪੈਦਾ ਹੋ ਸਕਦੇ ਹੈ, ਇਹ ਉਦੋਂ ਹੀ ਹਾਲਾਤ ਪੈਦਾ ਹੁੰਦੇ ਆ ਜਦੋਂ ਸਟੇਟ ਦਾ ਸਿਸਟਮ ਫੇਲ ਹੋ ਜੇ ਲੋਕਾਂ ਦੇ ਵਿੱਚ ਆਪਾ ਧਾਪੀ ਪੈ ਜੇ, ਆਪ ਮੁਹਾਰੇ ਲੋਕ ਇਕੱਠੇ ਹੋ ਕੇ ਜਲਸੇ ਜਲੂਸ ਮੁਜ਼ਾਹਰੇ ਕਰਨ ਲੱਗ ਜਾਣ, ਉਹਨਾਂ ਨੂੰ ਠੀਕ ਅਗਵਾਈ ਦੇਣ ਵਾਲਾ ਬੰਦਾ ਕੋਈ ਨਾ ਹੋਵੇ, ਔਰ ਨਾਲ ਦੀ ਨਾਲ ਜਿਹੜੇ ਇਸ ਕਿਸਮ ਦੇ ਲੋਕ ਜਿਹੜੇ ਹਥਿਆਰਾਂ ਨਾਲ ਖੇਡਦੇ ਹੋਣ ਉਹ ਸਰਗਰਮ ਹੋਣ, ਆਪ ਉਹ ਭਾਵੇਂ ਜੇਲ੍ਹਾਂ 'ਚ ਬੈਠੇ ਹੈ, ਉਹਨਾਂ ਦੇ ਗੁਰਗੇ ਆ ਜਿਹੜੇ ਉਹ ਇਹੋ ਜਿਹੇ ਕੰਮਾਂ ਨੂੰ ਅੰਜਾਮ ਦਿੰਦੇ ਰਹਿੰਦੇ ਆ।
ਹੂੰ ਹੂੰ ਜੀ, ਹੂੰ ਹੂੰ
ਔਰ ਸੱਚਮੁੱਚ ਹੀ ਡਰ ਲੱਗਦਾ ਹੁਣ ਇਸ ਵੇਲੇ ਕਿ Punjab ਜਿਹੜੇ ਪਾਸੇ ਨੂੰ ਜਾ ਰਿਹਾ ਉਹ ਬੜੇ ਖਤਰਨਾਕ ਪਾਸੇ ਨੂੰ ਜਾ ਰਿਹਾ ਹੈ। ਔਰ ਇਹ ਗੱਲ ਵੀ ਜਿਹੜੀ ਹੈ ਵਾਰ-ਵਾਰ ਪੁੱਛੀ ਜਾ ਰਹੀ ਹੈ ਕਿ ਲਾਰੈਂਸ ਬਿਸ਼ਨੋਈ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਇੰਟਰਵਿਊਜ਼ ਕਰਨ ਦਾ ਮੌਕਾ ਮੁਹੱਈਆ ਕਰਵਾਇਆ ਔਰ ਉਹ ਮਾਮਲਾ ਹਾਈ ਕੋਰਟ ਦੇ ਧਿਆਨ ਵਿੱਚ ਆਉਣ ਦੇ ਬਾਵਜੂਦ ਹਾਈ ਕੋਰਟ ਨੇ ਉਹਦਾ ਸਖਤ ਨੋਟਿਸ ਲਿਆ ਹੈ, ਪਰ Punjab ਦੀ ਹਕੂਮਤ ਨੇ, Punjab ਦੇ ਸਿਸਟਮ ਨੇ ਅਜੇ ਤੱਕ ਇਹ ਨਹੀਂ ਪਤਾ ਲਾਇਆ ਕਿ ਉਹ ਕਿੱਥੇ ਹੋਇਆ ਸੀ।
ਗਿਆ। ਹਾਂ ਹਾਂ। ਹੂੰ ਹੂੰ ਕਿੱਥੇ ਹੋਇਆ?
ਇਹ ਕਹਿੰਦਾ ਜੀ ਉਹ Punjab 'ਚ ਨਹੀਂ ਹੋਇਆ, ਉਹ ਇੰਟਰਵਿਊ ਹੋਇਆ ਬਾਹਰ ਹੋਇਆ।
ਹੂੰ ਹੂੰ
ਬਾਹਰ ਕਿੱਥੇ ਹੋਇਆ, ਕੇਸ ਵੀ ਰਜਿਸਟਰ ਹੋ ਗਿਆ, ਘੱਟੋ ਘੱਟ ਤੁਸੀਂ ਪੁੱਛ ਤਾਂ ਲਓ ਤੁਹਾਡੇ ਕੋਲੇ, ਤੁਸੀਂ ਉਹਨੂੰ ਕਿੰਨਾ ਚਿਰ ਤੁਹਾਡੇ ਕੋਲੇ ਰਿਹਾ। ਹੁਣ ਠੀਕ ਹੈ ਲਾਰੈਂਸ ਬਿਸ਼ਨੋਈ ਇਸ ਵੇਲੇ ਉਹਨਾਂ ਦੀ ਪਹੁੰਚ ਤੋਂ ਬਾਹਰ ਨਹੀਂ ਆ ਸਕਦਾ, ਕਿਉਂਕਿ CRPC ਦੀ ਇੱਕ ਵਿਸ਼ੇਸ਼ ਧਾਰਾ ਦਾ ਜ਼ਿਕਰ ਕਰਕੇ ਉਹਨੂੰ ਗੁਜਰਾਤ ਦੀ ਜੇਲ੍ਹ ਤੱਕ ਸੀਮਿਤ ਕਰ ਦਿੱਤਾ ਗਿਆ ਹੈ, ਔਰ ਸਾਰੀਆਂ ਪੇਸ਼ੀਆਂ ਉੱਥੋਂ ਉਹ ਉਹਦੇ ਰਾਹੀਂ ਭੁਗਤਦਾ ਆਪਣਾ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ, ਤਾਂ ਉਹ ਨਹੀਂ ਆ ਸਕਦਾ ਬਾਕੀ ਤਾਂ ਤੁਹਾਡੇ ਕੋਲੇ ਸਾਥੀ ਤਾਂ ਹੈਗੇ ਆ, ਇਹ ਕਿਵੇਂ ਹੋ ਸਕਦਾ ਜੇ ਉਹਨੇ ਇੰਟਰਵਿਊ ਕੀਤੀ ਹੈ ਜਦੋਂ ਸਾਥੀਆਂ ਨੂੰ ਪਤਾ ਨਾ ਹੋਵੇ, ਜਾਂ ਇਹਦੇ ਵਿੱਚ ਮਕਸਦ ਕੋਈ ਹੋਰ ਹੈ?
ਹੂੰ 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 ਜੀ।
ਔਰ ਮਕਸਦ ਅਸੀਂ ਇਹੀ ਗੱਲ ਕਵਾਂਗੇ ਕਿ ਇਹ ਇੰਡੀਅਨ ਸਟੇਟ ਦਾ ਹੱਥ ਹੈ। ਜਦੋਂ ਇੰਡੀਅਨ ਸਟੇਟ ਦਾ ਮਤਲਬ ਅਸੀਂ ਗੱਲ ਕਰਦੇ ਹਾਂ ਤਾਂ ਉਹ ਇਹ ਨਹੀਂ ਕਿ ਉਹਦੇ ਵਿੱਚੋਂ Punjab ਸਰਕਾਰ ਬਰੀ ਹੋ ਜਾਂਦੀ ਹੈ। ਔਰ ਇਹ ਗੱਲ ਵੀ ਹੁਣ ਸਾਹਮਣੇ ਆ ਚੁੱਕੀ ਹੈ ਲਗਭਗ ਕਿ ਅੰਮ੍ਰਿਤਪਾਲ ਹੋਰਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਨੂੰ ਭੇਜਿਆ ਡਿਬਰੂਗੜ੍ਹ ਉਹ ਵੀ ਦੋਨਾਂ ਜਿਹੜੀਆਂ ਸਟੇਟਾਂ ਦੀ ਸੈਂਟਰ ਤੇ ਜਿਹੜੀ ਹੈ ਸੂਬੇ ਦੀ ਸਰਕਾਰ, ਇਹਨਾਂ ਸਰਕਾਰਾਂ ਦੀ ਆਪਸੀ ਸਹਿਮਤੀ ਬਣਨ ਤੋਂ ਬਾਅਦ ਹੀ ਉੱਥੇ ਭੇਜਿਆ ਗਿਆ ਹੈ।
ਜੀ,
ਕਿਉਂਕਿ ਯਾਦ ਕਰੋ ਤੁਸੀਂ, ਜਦੋਂ ਅਜਨਾਲੇ ਵਾਲੀ ਘਟਨਾ ਹੋਈ ਹੈ ਉਹ ਤੋਂ ਬਾਅਦ ਇੱਕ ਮੀਟਿੰਗ ਦੇ ਵਿੱਚ ਡਿਮਾਂਡ ਕੀਤੀ ਸੀ ਜੀ ਸਾਨੂੰ ਪੈਰਾਮਿਲਟਰੀ ਫੋਰਸਸ ਦੇ ਦਿਓ, ਤੇ ਮੀਟਿੰਗ ਖਤਮ ਨਹੀਂ ਹੋਈ ਸੀ, ਆਰਡਰ ਹੋ ਗਿਆ ਸੀ ਤੇ ਪੈਰਾਮਿਲਟਰੀ ਫੋਰਸਸ ਨੇ ਕੂਚ ਕਰਤਾ ਸੀ Punjab ਵੱਲ।
ਜੀ, ਜੀ।
ਇਹ ਸਾਰੀਆਂ ਚੀਜ਼ਾਂ ਦਿਖਦੀਆਂ ਕਿ ਸਟੇਟ ਜਿਹੜੀ ਹੈ ਇੱਕ Punjab ਨੂੰ ਇਹਦੇ ਤੇ Punjab ਨੂੰ ਨਵੇਂ ਤਜਰਬੇ ਦੇ ਰੂਪ ਦੇ ਵਿੱਚ ਬਰਬਾਦੀ ਵਾਲੇ ਪਾਸੇ ਲੈ ਕੇ ਜਾ ਰਹੀ ਹੈ।
ਜੀ ਜੀ, ਸੋ ਬਹੁਤ ਬਹੁਤ ਸ਼ੁਕਰੀਆ ਢਿੱਲੋਂ ਸਾਹਿਬ, ਮਿਹਰਬਾਨੀ।
ਧੰਨਵਾਦ।
ਸੋ ਇਹ ਸਨ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ। ਸੋ ਜੁੜੇ ਰਹੋ Radio Punjab Today ਦੇ ਨਾਲ।